ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ ਦੋਸਤੋ। ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵੀਂ ਕਹਾਣੀ। ਉਮੀਦ ਕਰਦੇ ਹਾਂ ਤੁਸੀਂ ਪਸੰਦ ਜ਼ਰੂਰ ਕਰੋਗੇ। ਦਿਲਬਾਗ ਆਪਣੀ ਛੋਟੀ ਭੈਣ ਪਰਨੀਤ ਦੇ ਘਰ ਦੇ ਦਰਵਾਜ਼ੇ ਦੀ ਡੋਰ ਬੈਲ ਜ਼ੋਰ-ਜ਼ੋਰ ਨਾਲ ਵਜਾ ਰਿਹਾ ਸੀ। ਪਰਨੀਤ, ਪਰਨੀਤ, ਕਿੱਥੇ ਹੈ? ਦਰਵਾਜ਼ਾ ਖੋਲ੍ਹ। ਤਾਂ ਦਿਲਬਾਗ ਦੇ ਪਾਪਾ ਅਰਜਨ ਸਿੰਘ ਜੀ ਕਹਿਣ ਲੱਗੇ, ਬੇਟਾ, ਵਾਰ-ਵਾਰ ਦਰਵਾਜ਼ੇ ਦੀ ਘੰਟੀ ਨਾ ਵਜਾ, ਜਵਾਈ ਸਾਹਿਬ ਕੀ ਸੋਚਣਗੇ? ਫਿਰ ਪਰਨੀਤ ਬਾਹਰ ਆਉਂਦੀ ਹੈ ਤੇ ਦਰਵਾਜ਼ਾ ਖੋਲ੍ਹਦੀ ਹੈ ਅਤੇ ਖੁਸ਼ੀ ਵਿੱਚ ਚਹਿਕਦੀ ਹੋਈ ਕਹਿਣ ਲੱਗੀ, ਪਾਪਾ ਜੀ, ਤੁਸੀਂ ਐਨੀ ਰਾਤ ਨੂੰ? ਇਹ ਕਹਿ ਕੇ ਆਪਣੇ ਭਰਾ ਤੇ ਪਾਪਾ ਨੂੰ ਗਲ ਲੱਗ ਕੇ ਮਿਲਦੀ ਹੈ। ਫਿਰ ਪਰਨੀਤ ਕਹਿੰਦੀ ਹੈ, ਵੀਰੇ, ਤੁਸੀਂ ਕਿਵੇਂ ਹੋ? ਤੁਹਾਨੂੰ ਇੰਨੇ ਦਿਨਾਂ ਬਾਅਦ ਮੇਰੀ ਯਾਦ ਆਈ। ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਨਾਸ਼ਤਾ ਲੈ ਕੇ ਆਉਂਦੀ ਹਾਂ। ਫਿਰ ਦਿਲਬਾਗ ਨੇ ਕਿਹਾ, ਨਹੀਂ ਪਰਨੀਤ, ਫਿਲਹਾਲ ਮੈਂ ਜਲਦੀ ਵਿੱਚ ਹਾਂ। ਪਰਨੀਤ ਬੋਲੀ, ਨਹੀਂ ਵੀਰੇ, ਤੁਸੀਂ ਬਹੁਤ ਦਿਨਾਂ ਬਾਅਦ ਸਾਡੇ ਘਰ ਆਏ ਹੋ, ਮੈਂ ਤੁਹਾਨੂੰ ਬਿਨਾਂ ਕੁਝ ਖਾਧੇ ਪੀਤੇ ਨਹੀਂ ਜਾਣ ਦੇਣਾ। ਦਿਲਬਾਗ ਕਹਿਣ ਲੱਗਿਆ, ਪਰਨੀਤ, ਮੇਰੀ ਕੁਝ ਮਜਬੂਰੀ ਹੈ, ਇਸ ਲਈ ਮੈਨੂੰ ਅੱਜ ਤੇਰੇ ਕੋਲ ਆਉਣਾ ਪਿਆ। ਇਹ ਕਹਿ ਕੇ ਦਿਲਬਾਗ ਦੇ ਚਿਹਰੇ ਤੇ ਐਕਸਪ੍ਰੈਸ਼ਨ ਬਦਲ ਗਏ। ਉਹ ਆਪਣੀ ਭੈਣ ਤੋਂ ਨਜ਼ਰ ਇੱਧਰ-ਉੱਧਰ ਕਰਕੇ ਬੋਲ ਰਿਹਾ ਸੀ। ਪਰਨੀਤ ਨੇ ਆਪਣੇ ਪਾਪਾ ਦਾ ਹੱਥ ਫੜ ਕੇ ਉਹਨਾਂ ਨੂੰ ਸੋਫੇ ਤੇ ਬਿਠਾਇਆ ਤੇ ਖੁਦ ਉਹਨਾਂ ਦੇ ਕੋਲ ਬੈਠ ਗਈ। ਉਹਨਾਂ ਦਾ ਹਾਲ-ਚਾਲ ਪੁੱਛਣ ਲੱਗੀ। ਫਿਰ ਦਿਲਬਾਗ ਨੇ ਆਪਣੀ ਗੱਲ ਦੀ ਸ਼ੁਰੂਆਤ ਕੀਤੀ, ਪਰਨੀਤ, ਅੱਜ ਤੋਂ ਬਾਅਦ ਪਾਪਾ ਤੇਰੇ ਘਰ ਰਹਿਣਗੇ। ਇਹ ਸੁਣ ਕੇ ਪਰਨੀਤ ਹੈਰਾਨ ਹੋ ਗਈ। ਉਸ ਦੇ ਚਿਹਰੇ ਦੇ ਹਾਵ-ਭਾਵ ਬਦਲ ਗਏ। ਪਰਨੀਤ ਨੇ ਪੁੱਛਿਆ, ਕੀ ਮਤਲਬ? ਦਿਲਬਾਗ ਨੇ ਕਿਹਾ ਕਿ ਉਹ ਕੀ ਹੈ ਨਾ ਕਿ ਤੇਰੀ ਭਾਬੀ ਬਿਮਾਰ ਰਹਿੰਦੀ ਹੈ, ਉਸ ਤੋਂ ਘਰ ਦਾ ਕੰਮ ਨਹੀਂ ਹੁੰਦਾ, ਇਸ ਲਈ ਕੁਝ ਦਿਨ ਤੂੰ ਪਾਪਾ ਨੂੰ ਆਪਣੇ ਕੋਲ ਰੱਖ ਲੈ। ਜਿਵੇਂ ਹੀ ਤੇਰੀ ਭਾਬੀ ਦੀ ਤਬੀਅਤ ਠੀਕ ਹੋ ਜਾਵੇਗੀ, ਫਿਰ ਮੈਂ ਪਾਪਾ ਨੂੰ ਲੈ ਜਾਵਾਂਗਾ। ਪਰਨੀਤ ਨੇ ਕਿਹਾ, ਕੋਈ ਪ੍ਰੋਬਲਮ ਨਹੀਂ, ਮੇਰੇ ਵੀ ਪਾਪਾ ਹਨ, ਮੈਂ ਇਹਨਾਂ ਦਾ ਪੂਰਾ ਧਿਆਨ ਰੱਖੂੰਗੀ। ਮੇਰੇ ਵੀ ਆਪਣੇ ਪਾਪਾ ਦੇ ਪ੍ਰਤੀ ਕੁਝ ਫਰਜ਼ ਬਣਦੇ ਹਨ, ਮੈਂ ਆਪਣੇ ਫਰਜ਼ਾਂ ਨੂੰ ਪੂਰਾ ਕਰੂੰਗੀ। ਤੁਸੀਂ ਆਰਾਮ ਨਾਲ ਬਿਨਾਂ ਕਿਸੇ ਚਿੰਤਾ ਦੇ ਜਾਓ। ਜਦੋਂ ਕਿ ਦਿਲਬਾਗ ਨੇ ਇੱਕ ਬਹੁਤ ਵੱਡਾ ਝੂਠ ਬੋਲਿਆ ਸੀ, ਬਹਾਨਾ ਬਣਾਇਆ ਸੀ। ਉਸ ਦੀ ਪਤਨੀ ਬਿਲਕੁਲ ਤੰਦਰੁਸਤ ਸੀ, ਉਸ ਦੀ ਕੋਈ ਤਬੀਅਤ ਖਰਾਬ ਨਹੀਂ ਸੀ। ਅਸਲ ਵਿੱਚ ਅਰਜਨ ਸਿੰਘ ਜੀ ਦੀ ਤਬੀਅਤ ਉਹਨਾਂ ਦਿਨਾਂ ਵਿੱਚ ਬਹੁਤ ਖਰਾਬ ਰਹਿਣ ਲੱਗ ਪਈ ਸੀ। ਉਹਨਾਂ ਤੋਂ ਕੋਈ ਕੰਮ ਨਹੀਂ ਹੁੰਦਾ ਸੀ। ਉਹਨਾਂ ਦੀ ਨੂੰਹ ਰਿੰਪੀ ਉਹਨਾਂ ਤੋਂ ਸਾਰਾ ਦਿਨ ਘਰ ਦਾ ਕੰਮ ਕਰਵਾਉਂਦੀ ਸੀ। ਦਿਲਬਾਗ ਜਿਵੇਂ ਹੀ ਕੰਮ ਤੇ ਚਲਾ ਜਾਂਦਾ, ਉਹ ਅਰਜਨ ਸਿੰਘ ਜੀ ਤੋਂ ਝਾੜੂ ਪੋਚਾ ਕਰਵਾਉਂਦੀ, ਖੁਦ ਸਿਰ ਫੜ ਕੇ ਬੈੱਡ ਤੇ ਪਈ ਰਹਿੰਦੀ ਤੇ ਕਹਿੰਦੀ ਕਿ ਖਬਰਦਾਰ ਜੇ ਤੁਸੀਂ ਆਪਣੇ ਬੇਟੇ ਨੂੰ ਮੇਰੀ ਸ਼ਿਕਾਇਤ ਕੀਤੀ, ਨਹੀਂ ਤਾਂ ਮੈਂ ਕੋਈ ਅਜਿਹਾ ਇਲਜ਼ਾਮ ਲਗਾਵਾਂਗੀ ਕਿ ਦੁਨੀਆ ਨੂੰ ਤੁਸੀਂ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਹੋਗੇ। ਉਸ ਦੀ ਇਹ ਧਮਕੀ ਸੁਣ ਕੇ ਅਰਜਨ ਸਿੰਘ ਜੀ ਹੈਰਾਨ ਰਹਿ ਜਾਂਦੇ ਹਨ ਕਿ ਪਤਾ ਨਹੀਂ ਉਹ ਕੀ ਕਰਨਾ ਚਾਹੁੰਦੀ ਹੈ। ਜੇ ਇਸ ਉਮਰ ਵਿੱਚ ਕੋਈ ਐਸਾ ਵੈਸਾ ਇਲਜ਼ਾਮ ਲਗਾ ਦਿੱਤਾ ਤਾਂ ਮੇਰੇ ਕੋਲ ਕੀ ਰਹਿ ਜਾਵੇਗਾ। ਇੱਕ ਇੱਜ਼ਤ ਹੀ ਤਾਂ ਸੀ ਜੋ ਉਹਨਾਂ ਨੇ ਕਮਾਈ ਸੀ। ਦਿਲਬਾਗ ਵੀ ਉਹਨਾਂ ਦੀ ਕੋਈ ਜ਼ਿਆਦਾ ਪਰਵਾਹ ਨਹੀਂ ਕਰਦਾ ਸੀ। ਉਹ ਉਹਨਾਂ ਨੂੰ ਕਿਸੇ ਬੋਝ ਦੀ ਤਰ੍ਹਾਂ ਸਮਝਦਾ ਸੀ। ਪਰ ਅਰਜਨ ਸਿੰਘ ਜੀ ਕੀ ਕਰ ਸਕਦੇ ਸੀ?
ਸਾਰੀ ਉਮਰ ਉਹਨਾਂ ਦੇ ਲਈ ਕਮਾਇਆ, ਪਾਲਿਆ ਪੋਸਿਆ, ਉਹਨਾਂ ਨੂੰ ਇਸ ਕਾਬਿਲ ਬਣਾਇਆ ਕਿ ਦੁਨੀਆ ਵਿੱਚ ਕਾਮਯਾਬੀ ਨਾਲ ਉਹ ਸਿਰ ਚੱਕ ਕੇ ਜਿਉਂ ਸਕਣ। ਜਦੋਂ ਦੀ ਅਰਜਨ ਸਿੰਘ ਜੀ ਦੀ ਤਬੀਅਤ ਖਰਾਬ ਰਹਿਣ ਲੱਗੀ ਸੀ, ਉਹਨਾਂ ਨੇ ਨੌਕਰੀ ਛੱਡ ਦਿੱਤੀ। ਸੋਚਿਆ ਘਰ ਵਿੱਚ ਆਰਾਮ ਕਰੂੰਗਾ। ਵੈਸੇ ਤਾਂ ਅਰਜਨ ਸਿੰਘ ਜੀ ਦੀ ਆਪਣੀ ਕਾਬਲੀਅਤ ਸੀ, ਉਹ ਕਮਾ ਕੇ ਖਾ ਸਕਦੇ ਸੀ, ਪਰ ਬਿਮਾਰੀ ਦੇ ਕਾਰਨ ਜੌਬ ਵਿੱਚੋਂ ਹੀ ਛੱਡਣੀ ਪਈ। ਪਰ ਇਹ ਗੱਲ ਉਹਨਾਂ ਦੀ ਨੂੰਹ ਰਿੰਪੀ ਨੂੰ ਰੜਕਦੀ ਸੀ ਕਿ ਇਹ ਹੁਣ ਵਿਹਲਾ ਬੈਠਾ ਖਾਵੇਗਾ, ਕੰਮ ਤਾਂ ਕੋਈ ਕਰਦਾ ਨਹੀਂ, ਬਸ ਸਾਰਾ ਦਿਨ ਰਿੰਪੀ ਬੇਟਾ ਮੈਨੂੰ ਖਾਣਾ ਦੇ ਦੇ, ਮੈਨੂੰ ਚਾਹ ਦੇ ਦਿਓ। ਇਹ ਸਭ ਕੁਝ ਉਹਨਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਅਰਜਨ ਸਿੰਘ ਜੀ ਘਰ ਦਾ ਸਾਰਾ ਕੰਮ ਕਰਦੇ, ਪਰ ਉਸ ਨੂੰ ਇਹ ਲੱਗਦਾ ਸੀ ਕਿ ਨੂੰਹ ਨੂੰ ਉਹਨਾਂ ਦੀ ਮੌਜੂਦਗੀ ਬਰਦਾਸ਼ਤ ਨਹੀਂ ਹੁੰਦੀ। ਉਹਨਾਂ ਦੀ ਦੋ ਵਕਤ ਦੀ ਰੋਟੀ ਉਹਨਾਂ ਨੂੰ ਬੋਝ ਲੱਗਦੀ ਹੈ। ਪਰ ਅਰਜਨ ਸਿੰਘ ਜੀ ਮਜਬੂਰ ਸੀ। ਅੱਜ ਤੱਕ ਉਹਨਾਂ ਨੇ ਕੋਈ ਵੀ ਸ਼ਿਕਾਇਤ ਨਹੀਂ ਕੀਤੀ। ਬੇਟਾ ਤੇ ਨੂੰਹ ਬਾਹਰੋਂ ਖਾਣਾ ਆਰਡਰ ਕਰ ਦਿੰਦੇ, ਖੁਦ ਪੀਜ਼ਾ ਖਾਂਦੇ, ਚੰਗੇ ਚੰਗੇ ਪਕਵਾਨ ਬਣਾ ਕੇ ਖਾਂਦੇ, ਪਰ ਅਰਜਨ ਸਿੰਘ ਜੀ ਅੱਗੇ ਸੁੱਕੀ ਰੋਟੀ ਰੱਖ ਦਿੰਦੇ। ਉਹ ਬੜੀ ਮੁਸ਼ਕਲ ਨਾਲ ਪਾਣੀ ਦੇ ਨਾਲ ਰੋਟੀ ਲੰਘਾਉਂਦੇ। ਅਰਜਨ ਸਿੰਘ ਜੀ ਦੀ ਆਪਣੀ ਕੁਝ ਜਮ੍ਹਾਂ ਪੂੰਜੀ ਵੀ ਨਹੀਂ ਸੀ, ਕਿਉਂਕਿ ਜਦੋਂ ਉਹਨਾਂ ਦੀ ਪਤਨੀ ਬਿਮਾਰ ਸੀ ਤਾਂ ਸਾਰੇ ਪੈਸੇ ਉਸ ਦੇ ਇਲਾਜ 'ਤੇ ਖਰਚ ਹੋ ਗਏ। ਜੋ ਥੋੜ੍ਹੇ ਬਹੁਤ ਬਚੇ ਸੀ, ਬੇਟੇ ਨੇ ਜ਼ਬਰਦਸਤੀ ਉਹਨਾਂ ਤੋਂ ਇਹ ਕਹਿ ਕੇ ਲੈ ਲਏ ਕਿ ਹੁਣ ਮੈਂ ਅੱਗੇ ਤੋਂ ਤੁਹਾਡਾ ਖਿਆਲ ਰੱਖੂੰਗਾ। ਪਰ ਉਸ ਨੇ ਖਿਆਲ ਤਾਂ ਕੀ ਰੱਖਣਾ ਸੀ, ਉਲਟਾ ਕੰਮ ਕਰਵਾਉਂਦਾ ਤੇ ਖਾਣਾ ਵੀ ਨਸੀਬ ਨਹੀਂ ਹੁੰਦਾ ਸੀ। ਇੱਕ ਦਿਨ ਤਾਂ ਹੱਦ ਹੀ ਹੋ ਗਈ, ਜਦੋਂ ਰਿੰਪੀ ਨੇ ਘਰ ਦੇ ਸਾਰੇ ਪਰਦੇ ਤੇ ਵਾਸ਼ਰੂਮ ਅਰਜਨ ਜੀ ਤੋਂ ਸਾਫ਼ ਕਰਵਾਏ ਤੇ ਕਹਿਣ ਲੱਗੀ ਕਿ ਤੁਹਾਡੀ ਡਿਊਟੀ ਵਾਸ਼ਰੂਮ ਸਾਫ਼ ਕਰਨ ਦੀ ਹੀ ਨਹੀਂ, ਘਰ ਵਿੱਚ ਲੱਗੇ ਜਾਲੇ ਵੀ ਸਾਫ਼ ਕਰਨੇ ਹਨ। ਕਿਤੇ ਵੀ ਧੂੜ ਮਿੱਟੀ ਦਿਸਣੀ ਨਹੀਂ ਚਾਹੀਦੀ। ਸਾਰਾ ਘਰ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਤੁਸੀਂ ਘਰ ਵਿੱਚ ਵਿਹਲੇ ਪਏ ਰਹਿੰਦੇ ਹੋ, ਇੰਨਾ ਕੰਮ ਤਾਂ ਕਰ ਹੀ ਸਕਦੇ ਹੋ। ਕੋਈ ਤੁਹਾਡੇ ਹੱਥ ਪੈਰ ਨਹੀਂ ਕੱਸਦੇ। ਸਾਡੀ ਇੰਨੀ ਕਮਾਈ ਨਹੀਂ ਹੈ ਕਿ ਅਸੀਂ ਨੌਕਰ ਰੱਖ ਲਈਏ। ਅਰਜਨ ਸਿੰਘ ਜੀ ਠੀਕ ਤਰ੍ਹਾਂ ਤੁਰ ਵੀ ਨਹੀਂ ਸਕਦੇ ਸੀ। ਕਮਜ਼ੋਰੀ ਫੀਲ ਹੋ ਰਹੀ ਸੀ। ਉਹਨਾਂ ਦੀ ਨੂੰਹ ਰਿੰਪੀ ਰੌਲਾ ਪਾਉਣ ਲੱਗੀ ਕਿ ਇੰਨਾ ਕੰਮ ਵੀ ਨਹੀਂ ਹੁੰਦਾ ਤੇ ਹੋਰ ਵੀ ਬਹੁਤ ਕੁਝ ਬੋਲ ਰਹੀ ਸੀ। ਮਜਬੂਰਨ ਅਰਜਨ ਸਿੰਘ ਜੀ ਨੂੰ ਕੰਮ ਕਰਨ ਦੇ ਲਈ ਉੱਠਣਾ ਹੀ ਪਿਆ। ਅਰਜਨ ਸਿੰਘ ਜੀ ਹਜੇ ਪੌੜੀਆਂ ਸਾਫ਼ ਕਰ ਰਹੇ ਸੀ, ਕਦੇ ਪਰਦੇ ਸਾਫ਼ ਕਰਦੇ ਤੇ ਕਦੇ ਵਾਸ਼ਰੂਮ। 6 ਘੰਟੇ ਲਗਾਤਾਰ ਕੰਮ ਕਰਕੇ ਉਹਨਾਂ ਦੀ ਹਾਲਤ ਬਹੁਤ ਖਰਾਬ ਹੋ ਗਈ, ਪਰ ਰਿੰਪੀ ਨੇ ਸਵੇਰ ਤੋਂ ਇੱਕ ਕੱਪ ਚਾਹ ਤੱਕ ਨਹੀਂ ਪੁੱਛੀ ਸੀ। ਜਦੋਂ ਉਹ ਵਾਪਸ ਆਪਣੇ ਕਮਰੇ ਵਿੱਚ ਆਏ ਤਾਂ ਉਹ ਆਪਣੇ ਆਪ ਨੂੰ ਸੰਭਾਲ ਨਾ ਸਕੇ ਤੇ ਬੇਹੋਸ਼ ਹੋ ਕੇ ਡਿੱਗ ਪਏ। ਰਾਤ ਭਰ ਬੇਹੋਸ਼ੀ ਦੀ ਹਾਲਤ ਵਿੱਚ ਆਪਣੇ ਕਮਰੇ ਵਿੱਚ ਪਏ ਰਹੇ। ਸਵੇਰ ਜਦੋਂ ਉਹਨਾਂ ਦਾ ਬੇਟਾ ਉਹਨਾਂ ਦੇ ਲਈ ਚਾਹ ਲੈ ਕੇ ਆਇਆ ਤਾਂ ਦੇਖਿਆ ਪਾਪਾ ਜ਼ਮੀਨ 'ਤੇ ਡਿੱਗੇ ਪਏ ਹਨ। ਦਿਲਬਾਗ ਉਹਨਾਂ ਨੂੰ ਤੁਰੰਤ ਹਸਪਤਾਲ ਲੈ ਕੇ ਗਿਆ, ਜਿੱਥੇ ਡਾਕਟਰਾਂ ਨੇ ਬਹੁਤ ਮਨਹੂਸ ਖਬਰ ਦਿੱਤੀ ਕਿ ਉਹਨਾਂ ਦੀਆਂ ਦੋਨੋਂ ਕਿਡਨੀਆਂ ਖਰਾਬ ਹੋ ਗਈਆਂ ਹਨ। ਇਹ ਸੁਣਦੇ ਹੀ ਦਿਲਬਾਗ ਅਤੇ ਰਿੰਪੀ ਨੂੰ ਬਹੁਤ ਹੀ ਧੱਕਾ ਲੱਗਿਆ। ਉਹ ਡਰ ਗਏ ਕਿ ਉਹਨਾਂ ਦਾ ਇਲਾਜ ਕਰਵਾਉਣਾ ਪਵੇਗਾ। ਇਸ ਵਜ੍ਹਾ ਕਰਕੇ ਉਹਨਾਂ ਨੇ ਪਲਾਨ ਬਣਾਇਆ ਕਿ ਅਰਜਨ ਸਿੰਘ ਜੀ ਨੂੰ ਪਰਨੀਤ ਦੇ ਘਰ ਛੱਡ ਦਿੰਦੇ ਹਾਂ। ਪਰਨੀਤ ਨੂੰ ਦਿਲਬਾਗ ਨੇ ਇਹ ਗੱਲ ਦੱਸੀ ਨਹੀਂ ਸੀ।
ਕਿ ਕੁਝ ਦਿਨ ਪਹਿਲਾਂ ਡਾਕਟਰ ਨੇ ਕਿਹਾ ਸੀ ਕਿ ਉਹਨਾਂ ਦੀਆਂ ਦੋਨੋਂ ਕਿਡਨੀਆਂ ਫੇਲ ਹੋ ਚੁੱਕੀਆਂ ਹਨ, ਇਲਾਜ ਦੇ ਲਈ ਬਹੁਤ ਸਾਰੇ ਪੈਸੇ ਦੀ ਜ਼ਰੂਰਤ ਹੈ ਤੇ ਹੁਣ ਬੇਟਾ ਉਹਨਾਂ ਨੂੰ ਅੰਗੂਠਾ ਦਿਖਾ ਰਿਹਾ ਹੈ ਤੇ ਰਿੰਪੀ ਵੀ ਕੁਝ ਖਾਣ ਪੀਣ ਨੂੰ ਨਹੀਂ ਦਿੰਦੀ। ਜੇ ਉਹਨਾਂ ਨੂੰ ਕੁਝ ਖਾਣ ਨੂੰ ਦਿੰਦੀ ਵੀ ਹੈ ਤਾਂ ਉਹ ਰੁੱਖਾ ਸੁੱਖਾ ਹੁੰਦਾ ਹੈ, ਜਿਸ ਨੂੰ ਖਾ ਕੇ ਉਹਨਾਂ ਦੀ ਹਾਲਤ ਹੋਰ ਵਿਗੜ ਜਾਂਦੀ ਹੈ। ਅਰਜਨ ਸਿੰਘ ਜੀ ਕਦੋਂ ਦੇ ਸੋਚ ਰਹੇ ਸੀ ਕਿ ਆਪਣੀ ਬੇਟੀ ਨੂੰ ਕਿਵੇਂ ਦੱਸਾਂ ਕਿ ਤੇਰਾ ਭਰਾ ਦਿਲਬਾਗ, ਜਿਸ ਦੀ ਪੜ੍ਹਾਈ ਦੇ ਲਈ ਮੈਂ ਸਾਰੀ ਜ਼ਿੰਦਗੀ ਮਿਹਨਤ ਕੀਤੀ, ਉਸ ਨੂੰ ਵੱਡਾ ਇਨਸਾਨ ਬਣਾਇਆ, ਅੱਜ ਉਹੀ ਉਸ ਨੂੰ ਆਪਣੇ ਘਰ ਚੋਂ ਕੱਢ ਕੇ ਬੇਟੀ ਦੇ ਘਰ ਛੱਡ ਆਇਆ। ਉਹਨਾਂ ਨੇ ਆਪਣੀ ਬੇਟੀ ਨੂੰ ਕਿਹਾ ਕਿ ਬੇਟਾ, ਰਾਤ ਹੋ ਗਈ ਹੈ, ਮੈਨੂੰ ਬਹੁਤ ਨੀਂਦ ਆ ਰਹੀ ਹੈ, ਮੈਂ ਸੌਣਾ ਚਾਹੁੰਦਾ ਹਾਂ। ਪਰਨੀਤ ਅਰਜਨ ਸਿੰਘ ਜੀ ਨੂੰ ਗੈਸਟ ਰੂਮ ਵਿੱਚ ਲੈ ਗਈ ਤੇ ਉਸਨੇ ਕਿਹਾ, ਪਾਪਾ, ਤੁਸੀਂ ਸੌਣ ਤੋਂ ਪਹਿਲਾਂ ਕੁਝ ਖਾ ਤਾਂ ਲਓ। ਅਰਜਨ ਸਿੰਘ ਜੀ ਨੇ ਕਿਹਾ, ਬੇਟਾ, ਮੈਂ 2 ਦਿਨ ਤੋਂ ਕੁਝ ਨਹੀਂ ਖਾਧਾ। ਇਹ ਸੁਣ ਕੇ ਪਰਨੀਤ ਦਾ ਕਲੇਜਾ ਮੂੰਹ ਨੂੰ ਆ ਗਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਪਰਨੀਤ ਅਰਜਨ ਸਿੰਘ ਜੀ ਦੇ ਕੋਲ ਬੈਠ ਕੇ ਉਹਨਾਂ ਦਾ ਹੱਥ ਫੜ ਕੇ ਪੁੱਛਣ ਲੱਗੀ ਕਿ ਪਾਪਾ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਡਾ ਬਹੁਤ ਖਿਆਲ ਰੱਖੂੰਗੀ, ਤੁਹਾਨੂੰ ਕੁਝ ਵੀ ਫਿਕਰ ਕਰਨ ਦੀ ਜ਼ਰੂਰਤ ਨਹੀਂ, ਤੇ ਉੱਠ ਕੇ ਕਿਚਨ ਵੱਲ ਚਲੀ ਗਈ। ਗਰਮ-ਗਰਮ ਸਬਜ਼ੀ ਤੇ ਰੋਟੀ ਬਣਾ ਕੇ ਲਿਆਈ ਤੇ ਕਹਿਣ ਲੱਗੀ, ਪਿਤਾ ਜੀ, ਤੁਸੀਂ ਖਾਓ, ਮੈਨੂੰ ਬਹੁਤ ਖੁਸ਼ੀ ਹੋਵੇਗੀ। ਉਸ ਦੀਆਂ ਗੱਲਾਂ ਵਿੱਚ ਪਿਆਰ ਤੇ ਫਿਕਰ ਸੀ, ਪਰ ਅਰਜਨ ਸਿੰਘ ਜੀ ਦਾ ਖਾਣਾ ਖਾਣ ਨੂੰ ਮਨ ਨਹੀਂ ਕਰ ਰਿਹਾ ਸੀ। ਉਹਨਾਂ ਨੇ ਸੋਚਿਆ ਕਿ ਹੁਣ ਮੈਂ ਜ਼ਿੰਦਗੀ ਦਾ ਬੋਝ ਚੁੱਕਣ ਦੇ ਕਾਬਲ ਨਹੀਂ ਰਿਹਾ। ਪਰਨੀਤ ਨੇ ਆਪਣੇ ਪਾਪਾ ਨੂੰ ਝਿਜਕਦੇ ਹੋਏ ਦੇਖਿਆ ਤਾਂ ਬੋਲੀ, ਪਾਪਾ, ਮੈਂ ਜਾਣਦੀ ਹਾਂ ਕਿ ਤੁਹਾਨੂੰ ਕੀ ਹੋਇਆ ਹੈ, ਪਰ ਤੁਹਾਨੂੰ ਖੁਦ ਨੂੰ ਮਜ਼ਬੂਤ ਰੱਖਣਾ ਹੋਵੇਗਾ। ਤੁਹਾਨੂੰ ਮੇਰੀ ਜ਼ਰੂਰਤ ਹੈ ਤੇ ਮੈਨੂੰ ਤੁਹਾਡੀ। ਪਰਨੀਤ ਦੀਆਂ ਗੱਲਾਂ ਨੇ ਅਰਜਨ ਸਿੰਘ ਜੀ ਦੇ ਦਿਲ ਵਿੱਚ ਨਵੀਂ ਉਮੀਦ ਜਗਾ ਦਿੱਤੀ। ਫਿਰ ਉਹ ਆਪਣੇ ਬੇਟੇ ਦੀ ਬੇਵਫਾਈ ਅਤੇ ਆਪਣੀ ਹਾਲਤ ਬਾਰੇ ਸੋਚ ਕੇ ਉਦਾਸ ਰਹਿਣ ਲੱਗੇ। ਪਰਨੀਤ ਨੇ ਆਪਣੇ ਪਿਤਾ ਜੀ ਦਾ ਮੱਥਾ ਛੂਹ ਕੇ ਦੇਖਿਆ ਤਾਂ ਮੱਥਾ ਬਹੁਤ ਗਰਮ ਸੀ, ਉਹਨਾਂ ਨੂੰ ਬਹੁਤ ਤੇਜ਼ ਬੁਖਾਰ ਸੀ। ਫਿਰ ਪਰਨੀਤ ਨੇ ਉਹਨਾਂ ਨੂੰ ਦਵਾਈ ਦੇ ਕੇ ਪੁੱਛਿਆ, ਪਾਪਾ, ਕੀ ਵਾਕਈ ਭਾਬੀ ਦੀ ਤਬੀਅਤ ਖਰਾਬ ਹੈ ਜਾਂ ਫਿਰ? ਅਰਜਨ ਸਿੰਘ ਜੀ ਪਰਨੀਤ ਦੀਆਂ ਅੱਖਾਂ ਨਾਲ ਅੱਖਾਂ ਨਹੀਂ ਮਿਲਾ ਰਹੇ ਸੀ ਅਤੇ ਝਿਜਕਦੇ ਹੋਏ ਕਹਿਣ ਲੱਗੇ, ਬੇਬਸ ਅਤੇ ਮਜਬੂਰ ਦਾ ਕੋਈ ਵੀ ਨਹੀਂ ਹੁੰਦਾ। ਅੱਜ ਮੇਰੇ ਕੋਲ ਦੌਲਤ ਨਹੀਂ, ਸਾਰੀ ਜ਼ਿੰਦਗੀ ਬੇਟੇ ਦੀ ਪੜ੍ਹਾਈ ਤੇ ਤੇਰੀ ਮਾਂ ਦੀ ਬਿਮਾਰੀ ਤੇ ਪੈਸੇ ਖਰਚ ਕਰ ਦਿੱਤੇ। ਤੇਰੀ ਪੜ੍ਹਾਈ ਨਾਲੋਂ ਜ਼ਿਆਦਾ ਅਹਿਮੀਅਤ ਮੈਂ ਆਪਣੇ ਬੇਟੇ ਦੀ ਪੜ੍ਹਾਈ ਨੂੰ ਦਿੰਦਾ ਸੀ। ਜਿਸ ਬੇਟੇ ਲਈ ਉਮਰ ਭਰ ਮਿਹਨਤ ਕੀਤੀ, ਬੁਢਾਪੇ ਵਿੱਚ ਸਹਾਰਾ ਬਣੂਗਾ, ਉਹੀ ਬੇਟਾ ਅੱਜ ਮੈਨੂੰ ਬੋਝ ਸਮਝ ਕੇ ਤੇਰੇ ਘਰ ਸੁੱਟ ਗਿਆ। ਉਹਨੇ ਮੇਰੇ ਤੋਂ ਕੀ ਕੀ ਕੰਮ ਨਹੀਂ ਕਰਵਾਇਆ, ਵਾਸ਼ਰੂਮ ਸਾਫ਼ ਕਰਵਾਏ। ਪਰਨੀਤ ਨੇ ਕਿਹਾ, ਕੀ ਪਾਪਾ, ਵੀਰੇ ਨੇ ਤੁਹਾਡੇ ਤੋਂ ਇੰਨੇ ਗੰਦੇ ਕੰਮ ਕਰਵਾਏ? ਅਰਜੁਨ ਸਿੰਘ ਜੀ ਕਹਿਣ ਲੱਗੇ, ਹਾਂ ਬੇਟਾ, ਜੇ ਮੈਂ ਇੱਕ ਰੋਟੀ ਜ਼ਿਆਦਾ ਮੰਗ ਲੈਂਦਾ ਸੀ ਤਾਂ ਤੇਰੀ ਭਾਬੀ ਸਾਰਾ ਘਰ ਸਿਰ 'ਤੇ ਚੁੱਕ ਲੈਂਦੀ ਸੀ। ਮੈਨੂੰ ਚੰਗਾ ਖਾਣਾ ਨਾ ਮਿਲਣ ਦੇ ਕਾਰਨ ਸਰੀਰ ਕਮਜ਼ੋਰ ਹੁੰਦਾ ਗਿਆ। ਫਿਰ ਮੈਂ ਜੌਬ ਕਰਨਾ ਛੱਡ ਦਿੱਤਾ।
ਉਸ ਤੋਂ ਬਾਅਦ ਤਾਂ ਤੇਰੀ ਭਾਬੀ ਦੇ ਜ਼ੁਲਮ ਹੋਰ ਵੀ ਵੱਧ ਗਏ। ਮੈਂ ਘਰ ਵਿੱਚ ਬਸ ਬੇਕਾਰ ਹੀ ਪਿਆ ਸੀ। ਉਹ ਦਿਨ ਭਰ ਮੈਨੂੰ ਤਾਨੇ ਮਾਰਦੀ ਰਹਿੰਦੀ। ਤੇਰਾ ਭਰਾ ਵੀ ਮੈਨੂੰ ਰੋਜ਼ ਲੜਦਾ। ਇਹ ਸਭ ਸੁਣ ਕੇ ਪਰਨੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਕਹਿਣ ਲੱਗੀ, ਪਾਪਾ, ਤੁਸੀਂ ਮੈਨੂੰ ਹੁਣ ਤੱਕ ਇਹ ਸਭ ਕੁਝ ਦੱਸਿਆ ਕਿਉਂ ਨਹੀਂ? ਅਰਜਨ ਸਿੰਘ ਜੀ ਨੇ ਕਿਹਾ, ਬੇਟਾ, ਮੈਂ ਤੇਰੇ ਭਰਾ ਤੇ ਭਾਬੀ ਨੂੰ ਸ਼ਰਮਿੰਦਾ ਨਹੀਂ ਕਰਨਾ ਚਾਹੁੰਦਾ। ਤੈਨੂੰ ਕੋਈ ਤਕਲੀਫ ਨਹੀਂ ਦੇਣਾ ਚਾਹੁੰਦਾ, ਕਿਉਂਕਿ ਤੂੰ ਤਾਂ ਬੇਗਾਨੇ ਘਰ ਹੈ। ਜਵਾਈ ਸਾਹਿਬ ਕੀ ਸੋਚਣਗੇ? ਜਦੋਂ ਤੈਨੂੰ ਪਤਾ ਲੱਗਦਾ ਤਾਂ ਤੂੰ ਇੱਕ ਪਲ ਦੇ ਲਈ ਵੀ ਮੈਨੂੰ ਉਸ ਘਰ ਵਿੱਚ ਨਹੀਂ ਰਹਿਣ ਦੇਣਾ ਸੀ। ਇਹ ਸਭ ਕਹਿ ਕੇ ਅਰਜਨ ਸਿੰਘ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਆਪਣੇ ਹੰਝੂ ਸਾਫ਼ ਕੀਤੇ। ਉਹਨਾਂ ਨੇ ਦੇਖਿਆ ਕਿ ਦਰਵਾਜ਼ੇ 'ਤੇ ਖੜ੍ਹੇ ਜਵਾਈ ਸਾਹਿਬ ਨੇ ਸਾਰੀਆਂ ਗੱਲਾਂ ਸੁਣ ਲਈਆਂ। ਉਹ ਆਪਣੇ ਜਵਾਈ ਨੂੰ ਦੇਖ ਕੇ ਘਬਰਾ ਗਏ, ਕਿਉਂਕਿ ਉਹ ਆਪਣੇ ਜਵਾਈ ਦੇ ਸਾਹਮਣੇ ਘਰ ਦੀਆਂ ਗੱਲਾਂ ਨਹੀਂ ਕਰਨਾ ਚਾਹੁੰਦੇ ਸੀ। ਜਵਾਈ ਸਾਹਿਬ ਨੂੰ ਸਾਹਮਣੇ ਦੇਖ ਕੇ ਅਰਜਨ ਸਿੰਘ ਜੀ ਸ਼ਰਮਿੰਦਾ ਹੋ ਗਏ। ਆਖਿਰ ਬੇਟੀ ਤਾਂ ਬੇਟੀ ਹੁੰਦੀ ਹੈ। ਸਾਡੇ ਸਮਾਜ ਵਿੱਚ ਕੋਈ ਵੀ ਬਾਪ ਬੇਟੀ ਦੇ ਘਰ ਸ਼ੌਂਕ ਨਾਲ ਨਹੀਂ ਰਹਿੰਦਾ। ਇਹ ਅਲੱਗ ਗੱਲ ਹੈ ਕਿ ਅੱਜ ਉਹਨਾਂ ਦੀ ਮਜਬੂਰੀ ਸੀ, ਉਹਨਾਂ ਨੂੰ ਇਹ ਦਿਨ ਦੇਖਣਾ ਪੈ ਗਿਆ। ਫਿਰ ਉਹਨਾਂ ਦਾ ਜਵਾਈ ਵਿਕਰਮ ਅੰਦਰ ਆਇਆ ਤੇ ਬੋਲਿਆ, ਪਾਪਾ, ਤੁਸੀਂ ਮੈਨੂੰ ਬੇਗਾਨਾ ਸਮਝਦੇ ਹੋ? ਮੈਨੂੰ ਇੱਕ ਮੌਕਾ ਦਿਓ, ਸ਼ਾਇਦ ਮੈਂ ਤੁਹਾਡੇ ਜ਼ਖਮਾਂ 'ਤੇ ਮੱਲ੍ਹਮ ਲਗਾ ਸਕਾਂ। ਪਰਨੀਤ ਨੇ ਕਿਹਾ, ਲਓ ਪਾਪਾ, ਤੁਸੀਂ ਗਰਮ ਦੁੱਧ ਪੀ ਲਓ। ਫਿਰ ਵਿਕਰਮ ਦੀ ਮਾਂ ਹਰਦੀਪ ਕੌਰ ਅੰਦਰ ਆਈ ਤੇ ਬੋਲੀ, ਬਹੁਤ ਹੋ ਚੁੱਕਿਆ ਪਾਪਾ ਪਾਪਾ, ਹੁਣ ਮੈਂ ਇੱਥੇ ਕਿਸੇ ਗੈਰ ਨੂੰ ਬਰਦਾਸ਼ਤ ਨਹੀਂ ਕਰੂੰਗੀ। ਆਪਣੇ ਘਰ ਵਿੱਚ ਰਹਿਣ ਦੇ ਲਈ ਟਿਕਾਣਾ ਨਹੀਂ ਤੇ ਤੁਸੀਂ ਇਹਨਾਂ ਨੂੰ ਸਿਰ 'ਤੇ ਬਿਠਾ ਰੱਖਿਆ। ਇਹਨਾਂ ਨੂੰ ਕਿੱਥੇ ਰੱਖੋਗੇ? ਤੁਹਾਡੀ ਕਿੰਨੀ ਕੁ ਕਮਾਈ ਹੈ? ਘਰ ਵਿੱਚ ਤਾਂ ਪਹਿਲਾਂ ਹੀ 5 ਜਣੇ ਰਹਿੰਦੇ ਹਾਂ, ਉਹਨਾਂ ਨੂੰ ਤਾਂ ਰੋਟੀ ਖਵਾਈ ਨਹੀਂ ਜਾਂਦੀ। ਸਾਡਾ ਆਪਣਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਹੈ। ਤੇਰੀ ਜੌਬ ਛੋਟੀ ਜਿਹੀ ਜੌਬ ਹੈ, ਤੂੰ ਕਿੱਥੋਂ ਪਰਨੀਤ ਦੇ ਪਾਪਾ ਦਾ ਖਰਚਾ ਚੁੱਕੇਗਾ? ਅਰਜਨ ਸਿੰਘ ਜੀ ਨੇ ਕਿਹਾ, ਭੈਣ ਜੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਮੈਂ ਵੀ ਇਸ ਘਰ ਵਿੱਚ ਜਵਾਈ ਸਾਹਿਬ 'ਤੇ ਬੋਝ ਬਣ ਕੇ ਨਹੀਂ ਰਹਿਣਾ ਚਾਹੁੰਦਾ। ਮੈਂ ਚਲਿਆ ਜਾਵਾਂਗਾ। ਵਿਕਰਮ ਬੋਲਿਆ, ਮਾਂ, ਤੁਸੀਂ ਇਹ ਕੀ ਬਕਵਾਸ ਗੱਲਾਂ ਕਰ ਰਹੇ ਹੋ? ਜ਼ਰਾ ਸੋਚੋ ਤਾਂ ਸਹੀ, ਬੁਢਾਪੇ ਵਿੱਚ ਕਿੱਥੇ ਜਾਣਗੇ ਤੇ ਇਹਨਾਂ ਦਾ ਕੌਣ ਹੈ? ਬੇਟਾ ਤਾਂ ਖੁਦ ਇਹਨਾਂ ਨੂੰ ਛੱਡ ਕੇ ਚਲਿਆ ਗਿਆ। ਫਿਰ ਪਰਨੀਤ ਬੋਲੀ, ਪਾਪਾ ਸਾਨੂੰ ਛੱਡ ਕੇ ਕਿਤੇ ਨਹੀਂ ਜਾਣਗੇ। ਤੁਸੀਂ ਮੰਮੀ ਦੀ ਗੱਲ ਦਾ ਗੁੱਸਾ ਨਾ ਕਰੋ। ਮੈਨੂੰ ਇੱਕ ਮੌਕਾ ਦਿਓ, ਮੈਂ ਵਾਅਦਾ ਕਰਦੀ ਹਾਂ ਕਿ ਤੁਹਾਨੂੰ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੋਣ ਦੇਵਾਂਗੀ। ਜੇ ਸਾਡੇ ਕੋਲ ਥੋੜ੍ਹਾ ਹੈ ਤਾਂ ਅਸੀਂ ਥੋੜ੍ਹੇ ਵਿੱਚ ਗੁਜ਼ਾਰਾ ਕਰ ਲਵਾਂਗੇ। ਅਜੇ ਗੱਲ ਹੋ ਹੀ ਰਹੀ ਸੀ, ਅਚਾਨਕ ਅਰਜਨ ਸਿੰਘ ਜੀ ਦੇ ਖੱਬੇ ਪਾਸੇ ਦਰਦ ਉੱਠਿਆ, ਜੋ ਬਰਦਾਸ਼ਤ ਤੋਂ ਬਾਹਰ ਸੀ। ਅਰਜਨ ਸਿੰਘ ਜੀ ਨੇ ਕੋਸ਼ਿਸ਼ ਕੀਤੀ ਕਿ ਕਿਸੇ ਨੂੰ ਮਹਿਸੂਸ ਨਾ ਹੋਣ ਦੇਵੇ, ਪਰ ਦਰਦ ਅਜਿਹਾ ਸੀ ਕਿ ਉਹਨਾਂ ਦੇ ਚਿਹਰੇ ਦੇ ਐਕਸਪ੍ਰੈਸ਼ਨ ਖੁਦ ਹੀ ਬਦਲ ਗਏ। ਵਿਕਰਮ ਘਬਰਾ ਗਿਆ। ਪਰਨੀਤ ਵੀ ਉਹਨਾਂ ਦੀ ਹਾਲਤ ਦੇਖ ਕੇ ਪਰੇਸ਼ਾਨ ਹੋ ਗਈ। ਦੋਹਾਂ ਨੇ ਸਹਾਰਾ ਦਿੱਤਾ, ਜਲਦੀ ਨਾਲ ਹਸਪਤਾਲ ਲੈ ਕੇ ਪਹੁੰਚ ਗਏ। ਸਾਰੇ ਟੈਸਟ ਕਰਵਾਏ ਗਏ। ਕੁਝ ਸਮੇਂ ਬਾਅਦ ਡਾਕਟਰ ਨੇ ਦੱਸਿਆ ਕਿ ਉਹਨਾਂ ਦੀਆਂ ਦੋਨੋਂ ਕਿਡਨੀਆਂ ਫੇਲ ਹੋ ਚੁੱਕੀਆਂ ਹਨ। ਕਿਡਨੀਆਂ ਬਦਲਣ ਤੋਂ ਇਲਾਵਾ ਕੋਈ ਚਾਰਾ ਨਹੀਂ। ਇਹ ਸੁਣ ਕੇ ਅਰਜਨ ਸਿੰਘ ਜੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨਾਂ ਦੀ ਤਾਂ ਜਿਵੇਂ ਦੁਨੀਆ ਹੀ ਇੱਕ ਪਲ ਵਿੱਚ ਖਤਮ ਹੋ ਗਈ ਹੋਵੇ।
ਪਰਨੀਤ ਨੇ ਆਪਣੇ ਪਾਪਾ ਜੀ ਦੇ ਵੱਲ ਦੇਖਿਆ, ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਬਾਹਰ ਆਏ। ਵਿਕਰਮ ਨੇ ਅਰਜਨ ਸਿੰਘ ਜੀ ਦਾ ਹੱਥ ਫੜ ਕੇ ਕਿਹਾ, ਪਾਪਾ ਜੀ, ਮੈਂ ਤੁਹਾਨੂੰ ਕਿਹਾ ਨਾ, ਮੈਂ ਤੁਹਾਡੇ ਬੇਟੇ ਤੋਂ ਵੱਧ ਕੇ ਆਪਣਾ ਫਰਜ਼ ਨਿਭਾਵਾਂਗਾ। ਤੁਹਾਡੀ ਜ਼ਿੰਦਗੀ ਬਚਾਉਣਾ ਮੇਰੀ ਜ਼ਿੰਦਗੀ ਦਾ ਮਕਸਦ ਹੈ। ਅਰਜਨ ਸਿੰਘ ਜੀ ਕੁਝ ਨਹੀਂ ਬੋਲੇ। ਉਹਨਾਂ ਦਾ ਦਿਮਾਗ ਕੰਮ ਕਰਨਾ ਬੰਦ ਕਰ ਚੁੱਕਿਆ ਸੀ। ਬੁਢਾਪੇ ਵਿੱਚ ਇਹ ਮੁਸੀਬਤ ਕੀ, ਇਹ ਜ਼ਿੰਦਗੀ ਦਾ ਅੰਤ ਸੀ। ਪਰ ਵਿਕਰਮ ਅਤੇ ਪਰਨੀਤ ਦੇ ਚਿਹਰੇ ਤੇ ਪਿਆਰ ਅਤੇ ਮੁਹੱਬਤ ਦੇਖ ਕੇ ਦਿਲ ਵਿੱਚ ਉਮੀਦ ਦੀ ਕਿਰਨ ਜਾਗੀ। ਵਿਕਰਮ ਨੇ ਡਾਕਟਰ ਨਾਲ ਗੱਲ ਕੀਤੀ ਕਿ ਮੈਂ ਇਹਨਾਂ ਨੂੰ ਆਪਣੀ ਕਿਡਨੀ ਦੇ ਸਕਦਾ ਹਾਂ। ਡਾਕਟਰ ਨੇ ਕਿਹਾ, ਜੇ ਤੁਹਾਡੇ ਟਿਸ਼ੂ ਮੈਚ ਹੋ ਗਏ ਤਾਂ ਕਿਡਨੀ ਦਿੱਤੀ ਜਾ ਸਕਦੀ ਹੈ। ਤੁਸੀਂ ਇਹਨਾਂ ਦੇ ਕਰੀਬੀ ਰਿਸ਼ਤੇਦਾਰ ਹੋ ਤਾਂ ਹੋ ਸਕਦਾ ਹੈ ਕਿਡਨੀ ਮੈਚ ਹੋ ਜਾਵੇ। ਵਿਕਰਮ ਨੇ ਬਿਨਾਂ ਇੱਕ ਪਲ ਸੋਚੇ ਆਪਣੀ ਕਿਡਨੀ ਅਰਜਨ ਸਿੰਘ ਜੀ ਨੂੰ ਦੇ ਦਿੱਤੀ ਤੇ ਰੱਬ ਦੀ ਕਿਰਪਾ ਨਾਲ ਵਿਕਰਮ ਦੇ ਟਿਸ਼ੂ ਅਰਜਨ ਸਿੰਘ ਜੀ ਦੇ ਟਿਸ਼ੂ ਨਾਲ ਮੈਚ ਹੋ ਗਏ। ਵਿਕਰਮ ਨੇ ਆਪਣੀ ਕਿਡਨੀ ਦੇ ਕੇ ਉਹਨਾਂ ਦੀ ਜਾਨ ਬਚਾ ਲਈ ਅਤੇ ਉਸਨੇ ਮੁਸ਼ਕਲ ਸਮੇਂ ਵਿੱਚ ਆਪਣੀ ਜਾਨ ਦੀ ਪਰਵਾਹ ਨਾ ਕਰਕੇ ਉਹਨਾਂ ਦੀ ਜਾਨ ਬਚਾ ਲਈ। ਸਰਜਰੀ ਦੇ ਬਾਅਦ ਜਦੋਂ ਅਰਜਨ ਸਿੰਘ ਜੀ ਨੂੰ ਹੋਸ਼ ਆਇਆ ਤਾਂ ਵਿਕਰਮ ਉਹਨਾਂ ਦੇ ਕੋਲ ਬੈਠਾ ਮੁਸਕਰਾ ਰਿਹਾ ਸੀ ਤੇ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਸੀ। ਅਰਜਨ ਸਿੰਘ ਜੀ ਨੂੰ ਸ਼ੁਕਰੀਆ ਅਦਾ ਕਰਨ ਲਈ ਸ਼ਬਦ ਨਹੀਂ ਲੱਭ ਰਹੇ ਸੀ। ਸ਼ਾਇਦ ਅੱਜ ਉਹ ਜਿਉਂਦਾ ਨਾ ਹੁੰਦਾ ਜੇ ਵਿਕਰਮ ਉਹਨਾਂ ਨੂੰ ਆਪਣੀ ਕਿਡਨੀ ਨਾ ਦਿੰਦਾ। ਅਰਜਨ ਸਿੰਘ ਜੀ ਨੇ ਵਿਕਰਮ ਦਾ ਹੱਥ ਫੜ ਕੇ ਕਿਹਾ, ਬੇਟਾ, ਜੋ ਅੱਜ ਤੂੰ ਮੇਰੇ ਲਈ ਕੀਤਾ ਹੈ, ਸ਼ਾਇਦ ਉਹ ਮੇਰਾ ਆਪਣਾ ਖੁਦ ਦਾ ਬੇਟਾ ਵੀ ਨਾ ਕਰ ਸਕਦਾ। ਮੈਂ ਅੱਜ ਤੇਰੇ ਇਸ ਅਹਿਸਾਨ ਦੇ ਥੱਲੇ ਦੱਬ ਚੁੱਕਿਆ ਹਾਂ। ਵਿਕਰਮ ਨੇ ਹਲਕੀ ਜਿਹੀ ਮੁਸਕਰਾਹਟ ਦੇ ਨਾਲ ਕਿਹਾ, ਪਾਪਾ ਜੀ, ਮੇਰੇ ਲਈ ਤੁਹਾਡੀ ਜ਼ਿੰਦਗੀ ਸਭ ਤੋਂ ਕੀਮਤੀ ਹੈ। ਤੁਸੀਂ ਮੈਨੂੰ ਆਪਣਾ ਬੇਟਾ ਸਮਝਿਆ ਤੇ ਇਹ ਤਾਂ ਮੇਰਾ ਫਰਜ਼ ਹੀ ਸੀ ਕਿ ਮੈਂ ਤੁਹਾਡੀ ਜ਼ਿੰਦਗੀ ਬਚਾਵਾਂ। ਕੁਝ ਦਿਨਾਂ ਬਾਅਦ ਅਰਜੁਨ ਸਿੰਘ ਜੀ ਨੂੰ ਡਿਸਚਾਰਜ ਕਰ ਦਿੱਤਾ ਗਿਆ ਤੇ ਉਹ ਘਰ ਆ ਗਏ। ਵਿਕਰਮ ਦੀ ਮਾਂ ਨੇ ਉਹਨਾਂ ਨੂੰ ਘਰ ਦੇ ਮੈਂਬਰ ਦੀ ਤਰ੍ਹਾਂ ਸਵੀਕਾਰ ਕਰ ਲਿਆ ਤੇ ਬੋਲੀ, ਭਾਈ ਸਾਹਿਬ, ਤੁਸੀਂ ਹੁਣ ਸਾਡੇ ਘਰ ਨੂੰ ਆਪਣਾ ਘਰ ਸਮਝੋ। ਹਾਲਾਂਕਿ ਵਿਕਰਮ ਦੀ ਆਮਦਨੀ ਬਹੁਤ ਘੱਟ ਸੀ, ਪਰ ਫਿਰ ਵੀ ਉਹ ਸਾਰਿਆਂ ਨੂੰ ਖੁਸ਼ ਰੱਖਦਾ ਸੀ। ਅਰਜਨ ਸਿੰਘ ਜੀ ਜ਼ਿੰਦਗੀ ਵਿੱਚ ਪਹਿਲੀ ਵਾਰ ਸੰਤੁਸ਼ਟ ਮਹਿਸੂਸ ਕਰ ਰਹੇ ਸੀ। ਅਤੀਤ ਦੀਆਂ ਕੌੜੀਆਂ ਯਾਦਾਂ ਨੂੰ ਭੁੱਲ ਕੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰ ਚੁੱਕੇ ਸੀ। ਉਹਨਾਂ ਵਿੱਚ ਪਹਿਲਾਂ ਨਾਲੋਂ ਜ਼ਿਆਦਾ ਜੋਸ਼ ਭਰ ਗਿਆ। ਪਰਨੀਤ ਦੇ ਬੱਚਿਆਂ ਦੇ ਨਾਲ ਹੱਸਦੇ ਖੇਡਦੇ ਉਹਨਾਂ ਦਾ ਸਮਾਂ ਲੰਘ ਜਾਂਦਾ, ਪਤਾ ਹੀ ਨਾ ਲੱਗਦਾ। ਹੌਲੀ-ਹੌਲੀ ਅਰਜਨ ਸਿੰਘ ਜੀ ਦੀ ਹੈਲਥ ਵਿੱਚ ਵੀ ਸੁਧਾਰ ਆਉਣ ਲੱਗਿਆ। ਬੱਚਿਆਂ ਦੇ ਨਾਲ ਅਰਜਨ ਸਿੰਘ ਜੀ ਬੱਚੇ ਬਣ ਜਾਂਦੇ। ਉਹਨਾਂ ਨੂੰ ਸਕੂਲ ਛੱਡਣ ਜਾਂਦੇ, ਘਰ ਆਉਂਦੇ ਸਮੇਂ ਸਬਜ਼ੀਆਂ ਲੈ ਆਉਂਦੇ। ਇਹ ਉਹਨਾਂ ਦੀ ਡਿਊਟੀ ਬਣ ਗਈ ਸੀ। ਪਰਨੀਤ ਤੇ ਵਿਕਰਮ ਅਰਜਨ ਸਿੰਘ ਜੀ ਦੀ ਬਹੁਤ ਪਰਵਾਹ ਕਰਦੇ, ਉਹਨਾਂ ਦਾ ਖਿਆਲ ਚੰਗੀ ਤਰ੍ਹਾਂ ਰੱਖਦੇ। ਵਿਕਰਮ ਦੀ ਮਾਂ ਵੀ ਅਰਜਨ ਸਿੰਘ ਜੀ ਨਾਲ ਬਹੁਤ ਵਧੀਆ ਗੱਲ ਕਰਦੀ। ਦੇਖਦੇ ਹੀ ਦੇਖਦੇ 6 ਮਹੀਨੇ ਲੰਘ ਗਏ, ਪਰ ਅਜੇ ਤੱਕ ਉਹਨਾਂ ਦੇ ਬੇਟੇ ਨੇ ਆਪਣੇ ਪਿਤਾ ਜੀ ਦੀ ਕੋਈ ਖਬਰ ਨਾ ਲਈ, ਨਾ ਕੋਈ ਫੋਨ ਕੀਤਾ ਅਤੇ ਨਾ ਹੀ ਖੁਦ ਮਿਲਣ ਆਇਆ। ਫਿਰ ਇੱਕ ਦਿਨ ਵਿਕਰਮ ਦੇ ਦਰਵਾਜ਼ੇ ਤੇ ਦਸਤਕ ਹੋਈ। ਇੱਕ ਆਦਮੀ ਆਇਆ। ਵਿਕਰਮ ਨੇ ਹੀ ਦਰਵਾਜ਼ਾ ਖੋਲ੍ਹਿਆ।
ਉਸ ਆਦਮੀ ਨੇ ਕਿਹਾ ਕਿ ਤੂੰ ਜੋ ਪੈਸੇ ਆਪਣੇ ਸਹੁਰੇ ਦੇ ਇਲਾਜ ਲਈ ਮੇਰੇ ਤੋਂ ਉਧਾਰ ਲਏ ਸੀ, ਉਹ ਮੈਨੂੰ ਚਾਹੀਦੇ ਹਨ। ਵਿਕਰਮ ਕਹਿਣ ਲੱਗਿਆ, ਸਾਰੇ ਘਰ ਵਿੱਚ ਹਨ, ਹੌਲੀ ਬੋਲ, ਹੱਥ ਜੋੜ ਕੇ ਮੈਂ ਤੈਨੂੰ ਬੇਨਤੀ ਕਰਦਾ ਹਾਂ, ਮੈਨੂੰ ਇੱਕ ਹਫ਼ਤੇ ਦਾ ਸਮਾਂ ਦੇ ਦੇ, ਮੈਂ ਸਾਰੇ ਪੈਸੇ ਹੌਲੀ-ਹੌਲੀ ਵਾਪਸ ਕਰ ਦੇਵਾਂਗਾ। ਤਾਂ ਉਸ ਆਦਮੀ ਨੇ ਕਿਹਾ, ਵਿਕਰਮ ਜੀ, ਮੈਂ ਤੁਹਾਨੂੰ ਬਹੁਤ ਸਮਾਂ ਦੇ ਦਿੱਤਾ, ਮੈਨੂੰ ਆਪਣੇ ਪੈਸੇ ਕੱਲ੍ਹ ਹੀ ਚਾਹੀਦੇ ਹਨ। ਵਿਕਰਮ ਪਰੇਸ਼ਾਨ ਹੋ ਗਿਆ। ਉਸ ਦੀ ਪਰੇਸ਼ਾਨੀ ਸਭ ਨੂੰ ਸਮਝ ਆ ਰਹੀ ਸੀ। ਚਿਹਰੇ ਦੇ ਹਾਵ ਭਾਵ ਜੋ ਬਦਲ ਰਹੇ ਸੀ। ਉਹ ਰਾਤ ਨੂੰ ਪਰਨੀਤ ਦੇ ਕੋਲ ਗਿਆ ਤੇ ਕਹਿਣ ਲੱਗਿਆ, ਕੀ ਕਰਾਂ ਪਰਨੀਤ, ਉਹ ਆਦਮੀ ਆਪਣੇ ਪੈਸੇ ਮੰਗ ਰਿਹਾ ਹੈ। ਪਰਨੀਤ ਨੇ ਕਿਹਾ, ਤੁਸੀਂ ਫਿਕਰ ਨਾ ਕਰੋ, ਉੱਪਰ ਵਾਲਾ ਕੋਈ ਨਾ ਕੋਈ ਰਸਤਾ ਜ਼ਰੂਰ ਕੱਢੂਗਾ। ਤੁਸੀਂ ਮੇਰੇ ਗਹਿਣੇ ਲੈ ਜਾਓ, ਇਹਨਾਂ ਨੂੰ ਵੇਚ ਕੇ ਜੋ ਪੈਸੇ ਮਿਲੇ ਉਸ ਨੂੰ ਵਾਪਸ ਕਰ ਦਿਓ। ਫਿਰ ਉਹਨਾਂ ਦੇ ਕਮਰੇ ਵਿੱਚ ਅਰਜਨ ਸਿੰਘ ਜੀ ਆਏ। ਅਰਜਨ ਸਿੰਘ ਜੀ ਦੋਨਾਂ ਦੀਆਂ ਗੱਲਾਂ ਸੁਣ ਚੁੱਕੇ ਸੀ ਅਤੇ ਕਹਿਣ ਲੱਗੇ, ਬੇਟਾ ਤੂੰ ਮੈਨੂੰ ਗੈਰ ਸਮਝਿਆ? ਵਿਕਰਮ ਬੋਲਿਆ, ਨਹੀਂ ਪਾਪਾ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਅਰਜਨ ਸਿੰਘ ਜੀ ਕਹਿਣ ਲੱਗੇ, ਫਿਰ ਤੂੰ ਮੈਨੂੰ ਕਿਉਂ ਨਹੀਂ ਦੱਸਿਆ ਕਿ ਜੋ ਪੈਸੇ ਮੇਰੇ ਇਲਾਜ 'ਤੇ ਖਰਚ ਕੀਤੇ ਹਨ ਉਹਨਾਂ ਨੂੰ ਵਾਪਸ ਕਰਨਾ ਹੈ, ਕਿਸੇ ਤੋਂ ਉਧਾਰ ਲਏ ਸੀ। 2 ਸਾਲ ਪਹਿਲਾਂ ਮੈਂ ਕੁਝ ਪੈਸੇ ਸ਼ੇਅਰ ਵਿੱਚ ਲਗਾਏ ਸੀ, ਉਹ ਪਹਿਲਾਂ ਘਾਟੇ ਵਿੱਚ ਸੀ, ਅੱਜ ਉਹ ਵੱਧ ਕੇ 4 ਗੁਣਾ ਹੋ ਗਿਆ। ਉਹ ਪੈਸੇ ਤੂੰ ਲੈ ਲਾ ਤੇ ਉਸ ਆਦਮੀ ਨੂੰ ਵਾਪਸ ਕਰ ਦੇ। ਵਿਕਰਮ ਨੇ ਕਿਹਾ, ਨਹੀਂ ਪਿਤਾ ਜੀ, ਮੈਂ ਖੁਦ ਕੋਈ ਹੱਲ ਕਰੂੰਗਾ, ਤੁਹਾਡੇ ਤੋਂ ਪੈਸੇ ਨਹੀਂ ਲੈ ਸਕਦਾ। ਅਰਜਨ ਸਿੰਘ ਜੀ ਬੋਲੇ, ਬੇਟਾ ਉਹ ਤਾਂ ਤੂੰ ਮੇਰੇ ਇਲਾਜ ਲਈ ਹੀ ਕਰਜ਼ਾ ਲਿਆ ਸੀ, ਇਸ ਲਈ ਤੂੰ ਮਨ੍ਹਾ ਨਹੀਂ ਕਰ ਸਕਦਾ, ਮੈਨੂੰ ਚੰਗਾ ਨਹੀਂ ਲੱਗੂਗਾ। ਜੇ ਤੂੰ ਮੈਨੂੰ ਆਪਣਾ ਪਿਓ ਸਮਝਦਾ ਹੈ ਤਾਂ ਉਹ ਪੈਸੇ ਤੂੰ ਲੈ ਲਾ। ਵਿਕਰਮ ਬੋਲਿਆ, ਠੀਕ ਹੈ ਪਾਪਾ, ਜਿਵੇਂ ਤੁਸੀਂ ਕਹਿ ਰਹੇ ਹੋ ਉਵੇਂ ਕਰ ਲੈਂਦੇ ਹਾਂ। ਅਰਜਨ ਸਿੰਘ ਜੀ ਨੇ ਵਿਕਰਮ ਨੂੰ ਪੈਸੇ ਦੇ ਦਿੱਤੇ। ਵਿਕਰਮ ਨੇ ਉਸ ਆਦਮੀ ਨੂੰ ਪੈਸੇ ਵਾਪਸ ਕਰ ਦਿੱਤੇ। ਕੁਝ ਦਿਨਾਂ ਬਾਅਦ ਅਰਜਨ ਸਿੰਘ ਜੀ ਨੇ ਕਿਹਾ, ਬੇਟਾ ਵਿਕਰਮ, ਮੈਂ ਆਪਣੀ ਚੰਗੀ ਭਲੀ ਨੌਕਰੀ ਛੱਡ ਦਿੱਤੀ ਸੀ, ਮੈਂ ਸੋਚਦਾ ਫਿਰ ਜੁਆਇਨ ਕਰ ਲਵਾਂ। ਇੰਨੇ ਸਾਲ ਇਮਾਨਦਾਰੀ ਨਾਲ ਕੰਮ ਕੀਤਾ, ਹੋ ਸਕਦਾ ਮੈਨੂੰ ਜੌਬ ਵਾਪਸ ਮਿਲ ਜਾਵੇ। ਵਿਕਰਮ ਨੇ ਕਿਹਾ, ਨਹੀਂ ਪਾਪਾ, ਤੁਹਾਨੂੰ ਇਸ ਘਰ ਵਿੱਚ ਕੋਈ ਤਕਲੀਫ ਹੈ ਤਾਂ? ਅਰਜਨ ਸਿੰਘ ਜੀ ਕਹਿਣ ਲੱਗੇ, ਨਹੀਂ ਬੇਟਾ, ਬਸ ਘਰੇ ਵਿਹਲਾ ਬੈਠਾ ਬੋਰ ਹੋ ਜਾਂਦਾ ਹਾਂ, ਕੰਮ ਵਿੱਚ ਲੱਗਿਆ ਰਹੂੰਗਾ ਤਾਂ ਮਨ ਲੱਗਿਆ ਰਹੂ। ਪਰਨੀਤ ਨੇ ਕਿਹਾ, ਪਾਪਾ ਤੁਸੀਂ ਆਪਣੀ ਕੋਈ ਕੰਪਨੀ ਖੋਲ੍ਹ ਲਵੋ, ਦੇਖਿਓ ਤੁਹਾਡੀ ਤੇ ਵਿਕਰਮ ਦੀ ਮਿਹਨਤ ਜ਼ਰੂਰ ਰੰਗ ਲਿਆਵੇਗੀ। ਅਰਜਨ ਸਿੰਘ ਜੀ ਨੂੰ ਪਰਨੀਤ ਦੀ ਗੱਲ ਜਚ ਗਈ। ਅਰਜਨ ਸਿੰਘ ਜੀ ਨੇ ਆਪਣੇ ਸ਼ੇਅਰ ਦੇ ਪੈਸੇ ਤੇ ਵਿਕਰਮ ਨੇ ਪਰਨੀਤ ਦੇ ਗਹਿਣੇ ਵੇਚ ਕੇ ਇੱਕ ਛੋਟੀ ਜਿਹੀ ਕੰਪਨੀ ਸ਼ੁਰੂ ਕਰ ਲਈ। ਅਰਜਨ ਸਿੰਘ ਜੀ ਖੁਦ ਸੁਪਰਵਾਈਜ਼ਰ ਦੇ ਤੌਰ 'ਤੇ ਕੰਮ ਕਰਨ ਲੱਗੇ। ਅਰਜਨ ਸਿੰਘ ਜੀ ਨੇ ਆਪਣੇ ਨਾਮ ਦਾ ਖੁਲਾਸਾ ਕੀਤੇ ਬਿਨਾਂ ਆਪਣੀ ਕੰਪਨੀ ਨੂੰ ਗੁਪਤ ਰੂਪ ਵਿੱਚ ਵੱਡੇ ਪੈਮਾਨੇ 'ਤੇ ਫੈਲਾਉਣਾ ਸ਼ੁਰੂ ਕਰ ਦਿੱਤਾ। ਦਿਨ ਰਾਤ ਸੰਘਰਸ਼ ਕਰਕੇ ਅਰਜਨ ਸਿੰਘ ਜੀ ਨੇ ਕੰਮ ਕੀਤਾ। ਰੱਬ ਦੀ ਕਿਰਪਾ ਹੋਈ, ਸਾਲ ਭਰ ਵਿੱਚ ਹੀ ਕੰਪਨੀ ਨੇ ਬਹੁਤ ਤਰੱਕੀ ਕਰ ਲਈ। ਵਿਕਰਮ ਨੇ ਵੀ ਆਪਣੇ ਕੰਮ ਪ੍ਰਤੀ ਸੱਚੀ ਲਗਨ ਤੇ ਇਮਾਨਦਾਰੀ ਦਿਖਾਈ। ਹੌਲੀ-ਹੌਲੀ ਵਿਕਰਮ ਨੇ ਨਵਾਂ ਘਰ, ਗੱਡੀ ਸਭ ਕੁਝ ਲੈ ਲਿਆ।
ਬੱਚਿਆਂ ਦੀ ਅੰਗਰੇਜ਼ੀ ਮੀਡੀਅਮ ਸਕੂਲ ਵਿੱਚ ਐਡਮਿਸ਼ਨ ਕਰਵਾ ਦਿੱਤੀ। ਹਰਦੀਪ ਕੌਰ ਜੀ ਨੇ ਕਿਹਾ, ਭਾਈ ਸਾਹਿਬ, ਤੁਹਾਡੇ ਬੇਟੇ ਨੇ ਤੁਹਾਡੇ ਸਿਰ ਤੋਂ ਛੱਤ ਖੋਹ ਲਈ ਸੀ, ਤੁਹਾਨੂੰ ਘਰ ਵਿੱਚੋਂ ਕੱਢ ਦਿੱਤਾ, ਪਰ ਤੁਸੀਂ ਆਪਣੀ ਕਾਬਲੀਅਤ ਨਾਲ ਇਹ ਸਾਬਤ ਕਰ ਦਿੱਤਾ ਕਿ ਮਿਹਨਤ ਕਰਕੇ ਕੁਝ ਵੀ ਹਾਸਲ ਕੀਤਾ ਜਾ ਸਕਦਾ ਹੈ। ਪਹਿਲਾਂ ਅਸੀਂ ਛੋਟੇ ਜਿਹੇ ਘਰ ਵਿੱਚ ਰਹਿੰਦੇ ਸੀ, ਅੱਜ ਤੁਹਾਡੀ ਵਜ੍ਹਾ ਨਾਲ ਕਿੰਨੇ ਆਲੀਸ਼ਾਨ ਘਰ ਵਿੱਚ ਰਹਿ ਰਹੇ ਹਾਂ। ਸਾਡੇ ਵੀ ਦਿਨ ਬਦਲ ਗਏ। ਉੱਧਰ ਬੇਟਾ ਦਿਲਬਾਗ ਅਤੇ ਨੂੰਹ ਰਿੰਪੀ ਦੇ ਵੀ ਦਿਨ ਬਦਲ ਗਏ। ਉਹਨਾਂ ਦੀ ਜ਼ਿੰਦਗੀ ਵਿੱਚ ਮੁਸ਼ਕਲਾਂ ਵੱਧ ਗਈਆਂ। ਦਿਲਬਾਗ ਆਪਣੀ ਕੰਪਨੀ ਦੇ ਵੱਡੇ ਪ੍ਰੋਜੈਕਟ ਵਿੱਚ ਇੱਕ ਟੀਮ ਦੇ ਨਾਲ ਕੰਮ ਕਰ ਰਿਹਾ ਸੀ, ਜਿਸ ਟੀਮ ਦੇ ਕੁਝ ਮੈਂਬਰਾਂ ਨੇ ਘੁਟਾਲਾ ਕਰ ਦਿੱਤਾ ਤੇ ਸਾਰਾ ਇਲਜ਼ਾਮ ਦਿਲਬਾਗ ਤੇ ਲਗਾ ਦਿੱਤਾ। ਉਸ ਨੂੰ ਜੌਬ ਤੋਂ ਕੱਢ ਦਿੱਤਾ ਗਿਆ। ਅਰਜਨ ਸਿੰਘ ਜੀ ਦੇ ਜਾਣ ਤੋਂ ਬਾਅਦ ਰਿੰਪੀ ਨੇ ਆਪਣੇ ਘਰ ਵਿੱਚ ਆਪਣੇ ਭਰਾ ਨੂੰ ਰੱਖ ਲਿਆ ਸੀ, ਕਿਉਂਕਿ ਉਸ ਦੇ ਮਾਂ-ਬਾਪ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਸੀ। ਉਹ ਉਸ ਨੂੰ ਹਮੇਸ਼ਾ ਪੈਸੇ ਦਿੰਦੀ ਰਹਿੰਦੀ। ਉਹ ਬੈਠਾ-ਬੈਠਾ ਭੈਣ ਤੇ ਜੀਜੇ ਤੋਂ ਪੈਸੇ ਲੈ ਕੇ ਐਸ਼-ਪ੍ਰਸਤੀ ਕਰਦਾ। ਇੱਧਰ ਜੌਬ ਚਲੀ ਗਈ ਤੇ ਦਿਲਬਾਗ ਨੂੰ ਖਾਣ ਪੀਣ ਦੀ ਚਿੰਤਾ ਹੋਣ ਲੱਗੀ ਤੇ ਘਰ ਵੇਚਣ ਦੀ ਨੌਬਤ ਆ ਗਈ। ਪੈਸੇ ਪੈਸੇ ਦੇ ਮੁਹਤਾਜ ਹੋ ਗਏ। ਰਿੰਪੀ ਆਪਣੇ ਭਰਾ ਨੂੰ ਪੈਸੇ ਦਿੰਦੀ ਰਹਿੰਦੀ, ਉਸ ਦੇ ਖਰਚੇ ਵੱਧ ਗਏ। ਜਦੋਂ ਦਿਲਬਾਗ ਨੇ ਘਰ ਵੇਚਿਆ ਤਾਂ ਉਹਦਾ ਭਰਾ ਹੀ ਪੈਸੇ ਲੈ ਕੇ ਆਪਣੀ ਗਰਲਫਰੈਂਡ ਦੇ ਨਾਲ ਭੱਜ ਗਿਆ। ਦਿਲਬਾਗ ਤੇ ਰਿੰਪੀ ਬਿਲਕੁਲ ਸੜਕ ਤੇ ਆ ਗਏ। ਦਿਲਬਾਗ ਰਿੰਪੀ ਨੂੰ ਕਹਿੰਦਾ ਕਿ ਇਹ ਸਭ ਕੁਝ ਤੇਰੇ ਭਰਾ ਦੀ ਵਜ੍ਹਾ ਨਾਲ ਹੋਇਆ, ਉਹ ਸਾਨੂੰ ਕੰਗਾਲ ਕਰਕੇ ਚਲਾ ਗਿਆ। ਰਿੰਪੀ ਕਹਿਣ ਲੱਗੀ, ਦੇਖੋ, ਤੁਸੀਂ ਆਪਣੀ ਹੀ ਕੰਪਨੀ ਵਿੱਚ ਘਪਲਾ ਕੀਤਾ ਹੋਵੇਗਾ, ਇਹ ਸਭ ਉਸ ਕਰਮਾਂ ਦਾ ਫਲ ਹੈ। ਜੋ ਹੋਣਾ ਸੀ ਉਹ ਹੋ ਗਿਆ। ਦੋਨੋਂ ਆਪਸ ਵਿੱਚ ਲੜਾਈ ਝਗੜਾ ਕਰਨ ਲੱਗੇ। ਰਿੰਪੀ ਨੇ ਆਪਣੇ ਗਹਿਣੇ ਵੇਚ ਕੇ ਕਿਰਾਏ ਦਾ ਘਰ ਲੈ ਲਿਆ। ਇੱਕ ਦਿਨ ਸੁਬਾਹ-ਸੁਬਾਹ ਦਿਲਬਾਗ ਚਾਹ ਪੀਂਦਾ-ਪੀਂਦਾ ਨਿਊਜ਼ ਪੇਪਰ ਪੜ੍ਹ ਰਿਹਾ ਸੀ ਤਾਂ ਉਸ ਦੀ ਨਜ਼ਰ ਇੱਕ ਖਬਰ ਤੇ ਪਈ, ਜੋ ਖਬਰ ਅਰਜਨ ਸਿੰਘ ਜੀ ਦੀ ਕੰਪਨੀ ਵੱਲੋਂ ਸੀ ਕਿ ਉਹਨਾਂ ਨੂੰ ਆਪਣੀ ਕੰਪਨੀ ਲਈ EMPLOYER ਦੀ ਜ਼ਰੂਰਤ ਹੈ। ਨੌਕਰੀ ਦੀ ਇਹ ਖਬਰ ਪੜ੍ਹਦੇ ਹੀ ਦਿਲਬਾਗ ਖੁਸ਼ੀ ਨਾਲ ਨੱਚ ਉੱਠਿਆ, ਕਿਉਂਕਿ ਉਸ ਨੂੰ ਕੰਮ ਦੀ ਬਹੁਤ ਜ਼ਰੂਰਤ ਸੀ। ਦਿਲਬਾਗ ਸੋਚਦਾ ਹੈ ਕਿ ਕੰਪਨੀ ਨੂੰ ਖੁੱਲ੍ਹੇ ਹੋਏ 3 ਸਾਲਾਂ ਦੇ ਕਰੀਬ ਸਮਾਂ ਹੋ ਗਿਆ ਹੈ। ਅੱਜ ਉਸ ਦਾ ਸਿੱਕਾ ਪੂਰੇ ਸ਼ਹਿਰ ਵਿੱਚ ਜੰਮ ਗਿਆ। ਮੈਂ ਕੱਲ੍ਹ ਹੀ ਇਸ ਕੰਪਨੀ ਵਿੱਚ ਇੰਟਰਵਿਊ ਦੇਣ ਲਈ ਜਾਵਾਂਗਾ। ਇਹ ਸੁਣ ਕੇ ਰਿੰਪੀ ਕਹਿਣ ਲੱਗੀ, ਮੈਂ ਵੀ ਜਾਵਾਂਗੀ, ਸਾਡੇ ਦੋਹਾਂ ਵਿੱਚੋਂ ਕਿਸੇ ਇੱਕ ਨੂੰ ਵੀ ਕੰਮ ਮਿਲ ਗਿਆ ਤਾਂ ਸਾਡੇ ਲਈ ਬਹੁਤ ਚੰਗਾ ਹੋਵੇਗਾ। ਦਿਲਬਾਗ ਨੇ ਕਿਹਾ, ਤੂੰ ਬਿਲਕੁਲ ਸਹੀ ਕਹਿ ਰਹੀ ਹੈ। ਦਿਲਬਾਗ ਜ਼ਿਆਦਾ ਕੁਝ ਪਤਾ ਨਹੀਂ ਕਰਦਾ ਕਿ ਕੰਪਨੀ ਦਾ ਮਾਲਕ ਕੌਣ ਹੈ। ਵੈਸੇ ਵੀ ਅਰਜਨ ਸਿੰਘ ਜੀ ਨੇ ਆਪਣਾ ਨਾਮ ਛੁਪਾ ਕੇ ਰੱਖਿਆ ਸੀ। ਇੱਧਰ ਦਿਲਬਾਗ ਤੇ ਰਿੰਪੀ ਇੰਟਰਵਿਊ ਦੇ ਲਈ ਐਪਲੀਕੇਸ਼ਨ ਭਰ ਦਿੰਦੇ ਹਨ। ਅੱਜ ਇੰਟਰਵਿਊ ਦੀ ਤਰੀਕ ਸੀ। ਦੋਵੇਂ ਪਤੀ-ਪਤਨੀ ਇੰਟਰਵਿਊ ਦੇ ਲਈ ਸਵੇਰ ਤੋਂ ਤਿਆਰ ਹੋ ਕੇ ਸਮੇਂ ਤੇ ਪਹੁੰਚ ਜਾਂਦੇ ਹਨ। ਕੰਪਨੀ ਵਿੱਚ ਪਹੁੰਚਦੇ ਹੀ ਦਿਲਬਾਗ ਤੇ ਰਿੰਪੀ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਜਾਂਦੀਆਂ ਹਨ, ਕਿਉਂਕਿ ਕੰਪਨੀ ਬਹੁਤ ਹੀ ਆਲੀਸ਼ਾਨ ਸੀ। ਉੱਥੇ ਹੋਰ ਲੋਕ ਵੀ ਇੰਟਰਵਿਊ ਦੇ ਲਈ ਹਾਲ ਵਿੱਚ ਬੈਠੇ ਸਨ। ਇੱਕ ਵੱਡੀ ਉਮਰ ਦੇ ਆਦਮੀ ਨੂੰ ਦੇਖ ਕੇ ਦਿਲਬਾਗ ਤੇ ਰਿੰਪੀ ਉਸ ਦਾ ਖੂਬ ਮਜ਼ਾਕ ਉਡਾਉਣ ਲੱਗਦੇ ਹਨ। ਰਿੰਪੀ ਕਹਿੰਦੀ ਹੈ, ਲੱਗਦਾ ਅੱਜ ਸਫਾਈ ਕਰਮਚਾਰੀਆਂ ਦੀ ਵੀ ਇੱਥੇ ਇੰਟਰਵਿਊ ਹੈ। ਦੇਖੋ ਜੀ, ਇਹ ਤਾਂ ਇੱਕ ਪੈਰ ਤੋਂ ਅਪਾਹਿਜ ਹੈ।
ਇਸ ਲੰਗੜੇ ਨੂੰ ਇਸ ਕੰਪਨੀ ਵਿੱਚ ਕੌਣ ਕੰਮ ਦੇਵੇਗਾ? ਦੋਵੇਂ ਉਸ ਬਜ਼ੁਰਗ ਇਨਸਾਨ ਨੂੰ ਤੰਗ ਕਰਨਾ ਸ਼ੁਰੂ ਕਰ ਦਿੰਦੇ ਹਨ। ਥੋੜ੍ਹੀ ਦੇਰ ਬਾਅਦ ਉਹ ਅਪਾਹਿਜ ਵਿਅਕਤੀ ਖੂੰਡੀ ਫੜ ਕੇ ਵਾਸ਼ਰੂਮ ਦੇ ਲਈ ਜਾਂਦਾ ਹੈ ਤੇ ਫਿਰ ਵਾਪਸ ਆਉਂਦਾ ਹੈ ਤਾਂ ਉਸ ਦੀ ਕੁਰਸੀ ਤੇ ਰਿੰਪੀ ਬੈਠ ਜਾਂਦੀ ਹੈ, ਜਿਸ ਕੁਰਸੀ ਤੇ ਉਹ ਬਜ਼ੁਰਗ ਪਹਿਲਾਂ ਬੈਠਾ ਸੀ। ਉਹ ਅਪਾਹਿਜ ਵਿਅਕਤੀ ਆ ਕੇ ਇਸ਼ਾਰੇ ਨਾਲ ਕਹਿੰਦਾ ਹੈ ਕਿ ਮੈਡਮ ਜੀ, ਇਹ ਕੁਰਸੀ ਮੇਰੀ ਹੈ। ਉੱਥੋਂ ਦੇ ਕਰਮਚਾਰੀਆਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਇਸ ਲਈ ਉਹ ਕੁਝ ਨਹੀਂ ਬੋਲਦਾ। ਰਿੰਪੀ ਬਦਤਮੀਜ਼ੀ ਤੇ ਉਤਰ ਆਉਂਦੀ ਹੈ ਤੇ ਕਹਿੰਦੀ ਹੈ ਕਿ ਜਦੋਂ ਤੁਸੀਂ ਬੈਠੇ ਸੀ ਉਦੋਂ ਕੁਰਸੀ ਤੁਹਾਡੀ ਸੀ, ਹੁਣ ਮੈਂ ਬੈਠੀ ਹਾਂ ਤੇ ਹੁਣ ਕੁਰਸੀ ਮੇਰੀ ਹੈ। ਵੈਸੇ ਵੀ ਕੀ ਸੋਚ ਕੇ ਇਸ ਕੰਪਨੀ ਵਿੱਚ ਇੰਟਰਵਿਊ ਦੇਣ ਆਏ ਹੋ? ਤੁਸੀਂ ਕਰ ਵੀ ਕੀ ਲਵੋਗੇ? ਇੱਥੇ ਦਇਆ ਭਾਵਨਾ ਨਹੀਂ ਚੱਲਦੀ, ਕੋਈ ਵੀ ਤਰਸ ਖਾ ਕੇ ਤੁਹਾਨੂੰ ਕੰਮ ਨਹੀਂ ਦੇਵੇਗਾ ਤੇ ਨਾ ਹੀ ਤੁਹਾਡੀ ਉਮਰ ਹੈ ਕੰਮ ਕਰਨ ਦੀ। ਫਿਰ ਦਿਲਬਾਗ ਵੀ ਰਿੰਪੀ ਦੀ ਹਾਂ ਵਿੱਚ ਹਾਂ ਮਿਲਾਉਂਦਾ ਹੈ। ਤੁਸੀਂ ਜਾ ਕੇ ਘਰ ਵਿੱਚ ਆਰਾਮ ਕਰੋ, ਛੋਟੇ ਬੱਚਿਆਂ ਦੇ ਨਾਲ ਆਪਣਾ ਸਮਾਂ ਬਿਤਾਓ, ਬਚੀ ਖੁਚੀ ਜ਼ਿੰਦਗੀ ਆਪਣੇ ਪਰਿਵਾਰ ਦੇ ਨਾਲ ਕੱਢੋ, ਇਹੀ ਤੁਹਾਡੇ ਲਈ ਬਿਹਤਰ ਹੈ। ਦੋਨੋਂ ਉਸ ਅਪਾਹਿਜ ਵਿਅਕਤੀ ਤੇ ਖੂਬ ਹਾਸਾ ਮਜ਼ਾਕ ਕਰਨ ਲੱਗਦੇ ਹਨ ਤੇ ਕਹਿੰਦੇ ਹਨ, ਸਾਰੇ ਦੇਖੋ ਇਸ ਦੇ ਵੱਲ, ਇਸ ਦੀ ਸ਼ਕਲ ਕਿੰਨੀ ਭਿਆਨਕ ਹੈ ਤੇ ਉੱਤੋਂ ਇੰਨੀਆਂ ਵੱਡੀਆਂ ਵੱਡੀਆਂ ਮੁੱਛਾਂ। ਇਹ ਸੁਣ ਕੇ ਉਸ ਅਪਾਹਿਜ ਵਿਅਕਤੀ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਉਹ ਸੋਚਦਾ ਹੈ ਕਿ ਸ਼ਾਇਦ ਇਹ ਲੋਕ ਸਹੀ ਕਹਿ ਰਹੇ ਹਨ। ਉਹ ਆਪਣੀ ਫਾਈਲ ਚੁੱਕ ਕੇ ਵਾਪਸ ਜਾਣ ਲੱਗਦਾ ਹੈ। ਫਿਰ ਪਿੱਛੇ 27 ਕੁ ਸਾਲ ਦੀ ਕੁੜੀ ਅਨੀਤਾ ਬੈਠੀ ਸੀ, ਜੋ ਇੰਟਰਵਿਊ ਦੇਣ ਆਈ ਸੀ। ਉਹ ਇਹਨਾਂ ਦੋਹਾਂ ਦੀਆਂ ਗੱਲਾਂ ਸੁਣ ਰਹੀ ਸੀ। ਉਸ ਨੇ ਅਪਾਹਿਜ ਵਿਅਕਤੀ ਨੂੰ ਕਿਹਾ, ਸਰ, ਇਹ ਲੋਕ ਤਾਂ ਅਜਿਹੇ ਹੀ ਹਨ, ਤੁਸੀਂ ਇਹਨਾਂ ਦੀਆਂ ਗੱਲਾਂ ਵੱਲ ਧਿਆਨ ਨਾ ਦਿਓ। ਤੁਸੀਂ ਜਿਸ ਕੰਮ ਦੇ ਲਈ ਆਏ ਹੋ ਉਹ ਕਰਕੇ ਜਾਓ, ਤੁਹਾਨੂੰ ਸਭ ਤੋਂ ਜ਼ਿਆਦਾ ਐਕਸਪੀਰੀਅੰਸ ਹੋਵੇਗਾ। ਵੈਸੇ ਵੀ ਕੰਪਨੀ ਕਾਬਲੀਅਤ ਅਤੇ ਐਕਸਪੀਰੀਅੰਸ ਦੇ ਆਧਾਰ 'ਤੇ EMPLOYER ਦੀ ਸਿਲੈਕਸ਼ਨ ਕਰਦੀ ਹੈ, ਇਸ ਲਈ ਤੁਸੀਂ ਮੇਰੀ ਕੁਰਸੀ 'ਤੇ ਬੈਠ ਜਾਓ, ਮੈਂ ਦੂਜੀ ਕੁਰਸੀ 'ਤੇ ਬੈਠ ਜਾਂਦੀ ਹਾਂ। ਫਿਰ ਹਾਲ ਵਿੱਚ ਕੰਪਨੀ ਵੱਲੋਂ ਇੱਕ ਮੈਡਮ ਆਉਂਦੀ ਹੈ ਤੇ ਉਹ ਕਹਿੰਦੀ ਹੈ, ਇੰਟਰਵਿਊ ਸ਼ੁਰੂ ਹੋਣ ਵਾਲਾ ਹੈ, ਤੁਸੀਂ ਸਾਰੇ ਆਪਣੇ ਡਾਕੂਮੈਂਟਸ ਜਮ੍ਹਾਂ ਕਰਵਾ ਦਿਓ। ਤੇ ਸਭ ਤੋਂ ਪਹਿਲਾਂ ਉਸ ਬਜ਼ੁਰਗ ਵਿਅਕਤੀ ਨੂੰ ਬੁਲਾਉਂਦੇ ਹਨ। ਉਹਦੀ ਫਾਈਲ ਲੈ ਕੇ ਮੈਡਮ ਅੰਦਰ ਚਲੀ ਜਾਂਦੀ ਹੈ। ਦਿਲਬਾਗ ਤੇ ਰਿੰਪੀ ਫਿਰ ਹੱਸਦੇ ਨੇ ਕਿ ਇਸ ਨੂੰ ਇਸ ਲਈ ਪਹਿਲਾਂ ਬੁਲਾਇਆ ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਹੈ ਕਿ ਇਹ ਅਪਾਹਿਜ ਹੈ, ਇਸ ਤੋਂ ਜ਼ਿਆਦਾ ਬੈਠਾ ਨਹੀਂ ਜਾਵੇਗਾ, ਇਸ ਲਈ ਜਲਦੀ ਨਾਲ ਇੰਟਰਵਿਊ ਲੈ ਕੇ ਇਹਨੂੰ ਭਜਾ ਦਿੰਦੇ ਹਾਂ। ਦਿਲਬਾਗ ਕਹਿੰਦਾ ਹੈ, ਤੂੰ ਦੇਖੀ ਰਿੰਪੀ, ਸਿਲੈਕਸ਼ਨ ਆਪਣਾ ਹੀ ਹੋਵੇਗਾ, ਸਾਡੇ ਵਿੱਚ ਬਹੁਤ ਕਾਬਲੀਅਤ ਹੈ, ਟੈਨਸ਼ਨ ਨਾ ਲੈ, ਸਾਡੀ ਜੌਬ ਪੱਕੀ ਹੈ। ਅਪਾਹਿਜ ਵਿਅਕਤੀ ਅੰਦਰ ਜਾਂਦੇ ਜਾਂਦੇ ਉਹਨਾਂ ਦੀਆਂ ਗੱਲਾਂ ਸੁਣ ਲੈਂਦਾ ਹੈ। ਥੋੜ੍ਹੀ ਦੇਰ ਬਾਅਦ ਮੈਡਮ ਫਿਰ ਆਉਂਦੀ ਹੈ ਤੇ ਕਹਿੰਦੀ ਹੈ, ਦਿਲਬਾਗ, ਰਿੰਪੀ ਅਤੇ ਅਨੀਤਾ, ਤੁਸੀਂ ਤਿੰਨੋਂ ਇਕੱਠੇ ਇੰਟਰਵਿਊ ਦੇ ਲਈ ਆ ਜਾਓ। ਜਦੋਂ ਇੰਟਰਵਿਊ ਦੇ ਲਈ ਦਿਲਬਾਗ ਤੇ ਰਿੰਪੀ ਅੰਦਰ ਜਾਂਦੇ ਹਨ ਤਾਂ ਕੈਬਨ ਨੂੰ ਦੇਖ ਕੇ ਹੈਰਾਨ ਰਹਿ ਜਾਂਦੇ ਹਨ। ਉਹਨਾਂ ਦੇ ਪਸੀਨੇ ਛੁੱਟਣ ਲੱਗਦੇ ਹਨ। ਉਹ ਅਪਾਹਿਜ ਵਿਅਕਤੀ ਹੀ ਬੌਸ ਦੀ ਕੁਰਸੀ ਤੇ ਬੈਠਾ ਹੁੰਦਾ ਹੈ। ਉਸ ਨੂੰ ਦੇਖ ਕੇ ਰਿੰਪੀ ਭੜਕ ਉੱਠਦੀ ਹੈ ਤੇ ਕਹਿੰਦੀ ਹੈ ਕਿ ਬੌਸ ਦੀ ਕੁਰਸੀ ਤੇ ਕਿਉਂ ਬੈਠਾ ਹੈ?
ਲੰਗੜੇ, ਤੇਰੀ ਇੰਨੀ ਹਿੰਮਤ! ਤਾਂ ਦਿਲਬਾਗ ਰਿੰਪੀ ਨੂੰ ਕਹਿੰਦਾ ਹੈ, ਰਿੰਪੀ, ਬੇਵਕੂਫ ਨਾ ਬਣ, ਤੈਨੂੰ ਦਿਖਾਈ ਨਹੀਂ ਦਿੰਦਾ ਇਹ ਕੰਪਨੀ ਦਾ ਬੌਸ ਹੈ। ਅਪਾਹਿਜ ਵਿਅਕਤੀ ਆਪਣੇ ਪੈਰਾਂ 'ਤੇ ਖੜ੍ਹਾ ਹੁੰਦਾ ਹੈ ਤੇ ਸੋਟੀ ਸੁੱਟ ਦਿੰਦਾ ਹੈ ਤੇ ਆਪਣੀ ਪੱਗ ਉਤਾਰ ਦਿੰਦਾ ਹੈ ਤੇ ਨਾਲ ਹੀ ਨਕਲੀ ਮੁੱਛਾਂ ਤੇ ਦਾੜ੍ਹੀ ਜੋ ਲਗਾਈ ਸੀ ਉਹ ਸਭ ਕੁਝ ਲਾਹ ਕੇ ਰੱਖ ਦਿੰਦਾ ਹੈ। ਇਹ ਸਭ ਦੇਖ ਕੇ ਰਿੰਪੀ ਦਾ ਸਿਰ ਚਕਰਾ ਜਾਂਦਾ ਹੈ। ਉਹ ਅਪਾਹਿਜ ਵਿਅਕਤੀ ਕੋਈ ਹੋਰ ਨਹੀਂ ਬਲਕਿ ਅਰਜਨ ਸਿੰਘ ਜੀ ਹੀ ਸੀ। ਅਰਜਨ ਸਿੰਘ ਜੀ ਹੀ ਇਸ ਕੰਪਨੀ ਦੇ ਮਾਲਕ ਸਨ। ਅਰਜਨ ਸਿੰਘ ਜੀ ਨੇ ਕਿਹਾ ਕਿ ਹਾਂ, ਮੈਂ ਹੀ ਇਸ ਕੰਪਨੀ ਦਾ ਬੌਸ ਹਾਂ। ਮੈਂ ਆਪਣੇ ਆਪ ਨੂੰ ਬੇਸਹਾਰਾ ਦਿਖਾਇਆ, ਲਾਚਾਰ ਦਿਖਾਇਆ, ਪਰੇਸ਼ਾਨ ਦਿਖਾਇਆ, ਉਹ ਇਸ ਲਈ ਕਿਉਂਕਿ ਮੈਂ ਤੁਹਾਡਾ ਤਿੰਨਾਂ ਦਾ ਟੈਸਟ ਲੈ ਰਿਹਾ ਸੀ। ਬਾਹਰ ਹੀ ਤੁਹਾਡਾ ਇੰਟਰਵਿਊ ਹੋ ਗਿਆ। ਹੁਣ ਮੈਂ ਤੁਹਾਨੂੰ ਰਿਜ਼ਲਟ ਦੱਸ ਦਿੰਦਾ ਹਾਂ। ਦਿਲਬਾਗ ਅਤੇ ਰਿੰਪੀ, ਜੇ ਤੁਸੀਂ ਆਪਣੇ ਕੀਤੇ 'ਤੇ ਸ਼ਰਮਿੰਦਾ ਹੁੰਦੇ ਤਾਂ ਸ਼ਾਇਦ ਮੈਂ ਪਿਛਲੀਆਂ ਪੁਰਾਣੀਆਂ ਗੱਲਾਂ ਨੂੰ ਭੁਲਾ ਕੇ ਤੁਹਾਨੂੰ ਜੌਬ 'ਤੇ ਰੱਖ ਲੈਂਦਾ, ਨੌਕਰੀ ਦੇ ਦਿੰਦਾ, ਪਰ ਤੁਸੀਂ ਚੰਗਾ ਨਹੀਂ ਕੀਤਾ। ਤੁਸੀਂ ਮੇਰੇ ਲਾਚਾਰੀ ਦਾ ਮਜ਼ਾਕ ਬਣਾਇਆ। ਅਰਜਨ ਸਿੰਘ ਜੀ ਕਹਿਣ ਲੱਗੇ, ਮੈਂ ਕਿਸੇ ਦਾ ਰਿਜ਼ਿਊਮ ਨਹੀਂ ਦੇਖਦਾ, ਕਰੈਕਟਰ ਦੇਖਦਾ ਹਾਂ। ਤੁਹਾਡਾ ਕਰੈਕਟਰ ਤਾਂ ਮੈਨੂੰ ਪਹਿਲਾਂ ਤੋਂ ਹੀ ਪਤਾ ਸੀ। ਤੁਸੀਂ ਇੰਨਾ ਹੇਠਾਂ ਡਿੱਗ ਜਾਓਗੇ ਇਹ ਮੈਂ ਨਹੀਂ ਜਾਣਦਾ ਸੀ। ਮੈਂ ਆਪਣੀ ਕੰਪਨੀ ਦੇ ਲਈ ਇਮਾਨਦਾਰ ਤੇ ਨੇਕ ਦਿਲ EMPLOYER ਲੱਭ ਰਿਹਾ ਸੀ, ਤੁਹਾਡੇ ਵਰਗੇ ਨੀਚ ਹਰਕਤਾਂ ਕਰਨ ਵਾਲਿਆਂ ਨੂੰ ਨਹੀਂ। ਤੁਸੀਂ ਮੇਰਾ ਕਿੰਨਾ ਅਪਮਾਨ ਕੀਤਾ, ਮੈਨੂੰ ਆਪਣੇ ਹੀ ਘਰੋਂ ਕੱਢ ਦਿੱਤਾ। ਇਹ ਸਭ ਦੇਖਣ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਦੋਨੋਂ ਇਸ ਕੰਪਨੀ ਵਿੱਚ ਕੰਮ ਕਰਨ ਦੇ ਲਾਇਕ ਹੋ। ਅਰਜਨ ਸਿੰਘ ਜੀ ਵਿਕਰਮ ਨੂੰ ਬੁਲਾਉਂਦੇ ਹਨ। ਵਿਕਰਮ ਨੂੰ ਸਾਹਮਣੇ ਖੜ੍ਹਾ ਦੇਖ ਦਿਲਬਾਗ ਤੇ ਰਿੰਪੀ ਆਪਣਾ ਸਿਰ ਹੇਠਾਂ ਝੁਕਾ ਲੈਂਦੇ ਹਨ। ਅਰਜਨ ਸਿੰਘ ਜੀ ਵਿਕਰਮ ਨੂੰ ਕਹਿੰਦੇ ਹਨ ਕਿ ਇਹਨਾਂ ਨੂੰ ਆਫਿਸ 'ਚੋਂ ਬਾਹਰ ਕੱਢ ਦੇ, ਮੈਂ ਇਹਨਾਂ ਦੀ ਸ਼ਕਲ ਨਹੀਂ ਦੇਖਣਾ ਚਾਹੁੰਦਾ, ਇਹ ਤਾਂ ਇਨਸਾਨ ਵੀ ਨਹੀਂ ਰਹੇ। ਦਿਲਬਾਗ ਤੇ ਰਿੰਪੀ ਅਰਜਨ ਸਿੰਘ ਜੀ ਦੇ ਪੈਰਾਂ ਵਿੱਚ ਬੈਠ ਕੇ ਮਾਫੀ ਮੰਗਦੇ ਹਨ ਕਿ ਸਾਨੂੰ ਮਾਫ ਕਰ ਦਿਓ ਪਿਤਾ ਜੀ, ਸਾਡਾ ਘਰ ਵਿਕ ਚੁੱਕਿਆ ਹੈ, ਅਸੀਂ ਸੜਕ 'ਤੇ ਆ ਗਏ ਹਾਂ। ਅਰਜਨ ਸਿੰਘ ਜੀ ਕਹਿਣ ਲੱਗੇ, ਫਿਰ ਵੀ ਤੁਹਾਡੇ ਅੰਦਰ ਇਨਸਾਨੀਅਤ ਨਹੀਂ ਬਚੀ। ਅਰਜਨ ਸਿੰਘ ਜੀ ਦੇ ਰੁਤਬੇ ਨੂੰ ਦੇਖਦੇ ਹੀ ਉਹਨਾਂ ਦੇ ਮਨ ਵਿੱਚ ਲਾਲਚ ਆ ਗਿਆ, ਨਕਲੀ ਹੰਝੂ ਵਹਾਉਣ ਲੱਗੇ। ਪਰ ਅਰਜਨ ਸਿੰਘ ਜੀ ਇੱਕ ਵਾਰ ਭਰੋਸਾ ਤੁੜਵਾ ਚੁੱਕੇ ਸੀ, ਵਾਰ-ਵਾਰ ਝੂਠੇ ਝਾਂਸੇ ਵਿੱਚ ਨਹੀਂ ਆਉਣ ਵਾਲੇ ਸੀ। ਅਰਜਨ ਸਿੰਘ ਜੀ ਕਹਿੰਦੇ ਹਨ ਕਿ ਹੁਣ ਤੁਸੀਂ ਖੜ੍ਹੇ-ਖੜ੍ਹੇ ਮੇਰਾ ਮੂੰਹ ਕੀ ਦੇਖ ਰਹੇ ਹੋ? ਉਹਨਾਂ ਦੀਆਂ ਫਾਈਲਾਂ ਚੁੱਕ ਕੇ ਉਹਨਾਂ ਦੇ ਮੂੰਹ 'ਤੇ ਮਾਰਦੇ ਹਨ ਤੇ ਕਹਿੰਦੇ ਹਨ ਕਿ ਇੱਥੋਂ ਦਫਾ ਹੋ ਜਾਓ। ਅਨੀਤਾ ਨੂੰ ਉਸ ਦੀ ਇਮਾਨਦਾਰੀ ਦੀ ਵਜ੍ਹਾ ਨਾਲ ਜੌਬ ਮਿਲ ਜਾਂਦੀ ਹੈ, ਕਿਉਂਕਿ ਉਸਨੇ ਅਪਾਹਿਜ ਵਿਅਕਤੀ ਦਾ ਸਾਥ ਦਿੱਤਾ ਸੀ। ਸੋ ਦੋਸਤੋ, ਅਰਜਨ ਸਿੰਘ ਜੀ ਦਾ ਦਿਲ ਬਹੁਤ ਵੱਡਾ ਸੀ। ਆਪਣੇ ਬੇਟੇ ਤੇ ਨੂੰਹ ਨੂੰ ਦੇਖਣ ਤੋਂ ਬਾਅਦ ਵੀ ਉਹਨਾਂ ਨੂੰ ਨੌਕਰੀ 'ਤੇ ਰੱਖਣਾ ਚਾਹੁੰਦੇ ਸੀ, ਪਰ ਉਹਨਾਂ ਨੇ ਬਹੁਤ ਨੀਚ ਹਰਕਤ ਕੀਤੀ ਅਪਾਹਿਜ ਵਿਅਕਤੀ ਦੇ ਨਾਲ, ਜਿਸ ਦੀ ਉਹਨਾਂ ਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ। ਇਹ ਸੋਚ ਕੇ ਉਹਨਾਂ ਨੇ ਉਹਨਾਂ ਨੂੰ ਜੌਬ 'ਤੇ ਨਹੀਂ ਰੱਖਿਆ, ਕਿਉਂਕਿ ਪਿਓ ਤਾਂ ਪਿਓ ਹੀ ਹੁੰਦਾ ਹੈ, ਉਹਦਾ ਦਿਲ ਬਹੁਤ ਵੱਡਾ ਹੁੰਦਾ ਹੈ, ਪਰ ਬੱਚੇ ਜਦੋਂ ਗਲਤ ਕਰਨ ਤਾਂ ਉਹਨਾਂ ਨੂੰ ਸਜ਼ਾ ਦੇਣ ਦਾ ਹੱਕ ਵੀ ਇੱਕ ਪਿਓ ਦਾ ਹੀ ਹੁੰਦਾ ਹੈ। ਅਰਜਨ ਸਿੰਘ ਜੀ ਨੇ ਆਪਣੇ ਬੇਟੇ ਤੇ ਨੂੰਹ ਦੇ ਨਾਲ ਸਹੀ ਕੀਤਾ ਜਾਂ ਗਲਤ, ਕਮੈਂਟ ਕਰਕੇ ਜ਼ਰੂਰ ਦੱਸਿਓ।
ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਵਧੀਆ ਲੱਗੀ ਹੋਵੇਗੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦੇਣਾ ਅਤੇ ਅੱਗੇ ਵੀ ਸ਼ੇਅਰ ਕਰ ਦੇਣਾ। ਅਤੇ ਦੋਸਤੋ, ਇਹੋ ਜਿਹੀਆਂ ਹੀ ਪਰਿਵਾਰਕ ਕਹਾਣੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਪੂਰੀ ਕਹਾਣੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਲਦ ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ ਅਤੇ ਦਿਲਚਸਪ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।